ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਲੰਡਨ ਤੋਂ, ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਲਾਹੌਰ ਦਰਬਾਰ ਦੇ ਨਾਲ ਸੰਬੰਧਿਤ ਬੜੀਆਂ ਖਾਸ ਚੀਜ਼ਾਂ ਦਿਖਾਉਣ ਜਾ ਰਹੇ ਹਾਂ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਜਿੰਨੀਆਂ ਚੀਜ਼ਾਂ, ਜਿਹਦੇ ਵਿੱਚ ਮੇਨ ਕੋਹਿਨੂਰ ਹੀਰਾ ਵੀ ਆਉਂਦਾ ਹੈਗਾ, ਤਾਂ ਜਾਂ ਜੋ ਵੀ ਹੋਰ ਕੀਮਤੀ ਵਸਤਾਂ ਸੀਗੀਆਂ, ਉਹ ਅੰਗਰੇਜ਼ਾਂ ਦੁਆਰਾ ਲੁੱਟ ਕੇ ਇੱਥੇ ਲੰਡਨ ਲਿਆਂਦੀਆਂ ਤੇ ਉਹ ਅੱਜ ਇੱਥੇ ਮਿਊਜ਼ੀਅਮ ਦਾ ਸ਼ਿੰਗਾਰ ਬਣੀਆਂ ਹੋਈਆਂ, ਉਹ ਸਾਰਾ ਤੁਹਾਨੂੰ ਅੱਜ ਦੇਖਣ ਨੂੰ ਮਿਲੂਗਾ। ਇਹ ਲੰਡਨ ਦੀਆਂ ਹੱਟਾਂ ਆ ਗਈਆਂ ਜੀ, ਇਹਨਾਂ ਦੀਆਂ ਜਿਹੜੀਆਂ ਦੇਸੀ ਦੁਕਾਨਾਂ ਹੁੰਦੀਆਂ। ਕੁਝ ਖਾ ਪੀ ਲਈਏ ਕਿਉਂਕਿ ਤੁਰ ਕੇ ਬਹੁਤ ਜਾਣਾ ਪੈਂਦਾ ਸੀ। 15 ਮਿੰਟ ਦੀ ਡਿਸਟੈਂਸ ਹੈ ਤੇ ਸੰਦੀਪ ਕਹਿੰਦੀ 40 ਮਿੰਟ ਲੱਗਣੇ ਆ, ਬੱਸ ਤੇ 15 ਮਿੰਟ ਲੱਗਦੇ ਆ, ਤੇ ਅਸੀਂ ਜਾਂ ਬੱਸ ਤੇ ਜਾਵਾਂਗੇ ਤੋਂ ਬਾਅਦ ਚ। ਤੇ ਜੂਸ ਲੈ ਲਈਏ, ਫਰੈਸ਼ ਜੂਸ ਕੱਢ ਕੇ ਦੇ ਦਿੰਦੇ ਹੁੰਦੇ ਆ ਇਹ। ਤੇ ਥੋੜਾ ਜਿਹਾ ਮੈਂ ਇਹ ਇਹਨੇ ਆਰਡਰ ਕਰਦੇ ਤੁਹਾਨੂੰ ਦਿਖਾ ਦਾਂ। ਇਹ ਰਿਕਸ਼ੇ ਆ ਲੰਡਨ ਦੇ ਸਾਰੇ, ਲੰਡਨ ਬੱਸਸ, ਪੀਲੇ ਰੰਗ ਦੀਆਂ ਬੱਸਾਂ, ਲਾਲ ਰੰਗ ਦੀਆਂ ਬੱਸਾਂ। ਇਹ ਮੇਨ ਸਟਰੀਟ ਆ, ਸਭ ਤੋਂ ਜ਼ਿਆਦਾ ਮੇਨ ਜਿਹੜੀ ਜਿੱਥੇ ਅਸੀਂ ਹੁਣ ਫਿਰ ਰਹੇ ਹਾਂ, ਤੇ ਇਹਨੂੰ ਆਕਸਫੋਰਡ ਕਹਿੰਦੇ ਆ। ਸਭ ਤੋਂ ਜ਼ਿਆਦਾ ਸ਼ਾਪਿੰਗ ਕਰਨ ਲੋਕ ਇਹ ਸਟਰੀਟ ਤੇ ਆਉਂਦੇ ਆ। ਜਿਹੜੇ ਇਹ ਸਾਰੇ ਮਿਊਜ਼ੀਅਮ ਨਾ, ਇਹ ਆਪਸ ਇੱਕ ਦੂਜੇ ਤੋਂ ਮਸਾਂ 15 20 20 ਮਿੰਟ ਦੀ ਡਿਸਟੈਂਸ ਤੇ ਨੇ ਤੇ ਬਾਈ ਵਾਕ। ਤੇ ਇੱਕ ਰਾਇਲ ਐਲਬਰਟ ਮਿਊਜ਼ੀਅਮ ਹੈ, ਉਹਦੇ 'ਚ ਵੀ ਸਾਰਾ ਲੁੱਟਿਆ ਹੋਇਆ ਖਜ਼ਾਨਾ ਪਿਆ, ਉਹ ਅਲੱਗ ਤੋਂ ਮਿਊਜ਼ੀਅਮ ਹੈ। ਬੜੇ ਮਿਊਜ਼ੀਅਮ ਨੇ, ਇੱਕ ਮੈਦਾਮ ਤਸ਼ਾਦ ਆ, ਉਹ ਤਾਂ ਵੈਸੇ ਆ ਜਿਵੇਂ ਬੁੱਤ ਵਗੈਰਾ ਬਣੇ ਹੁੰਦੇ ਆ ਨਾ, ਉਹ ਚੀਜ਼ਾਂ। ਇਹ ਸਾਰਾ ਜਿੰਨਾ ਕੁਛ ਆ ਪੁਰਾਣਾ, ਇਹ ਸੈਂਟਰਲ ਲੰਡਨ ਦੇ ਵਿੱਚ ਪਿਆ। ਸੈਂਟਰਲ ਲੰਡਨ ਦੀਆਂ ਗਲੀਆਂ ਹੈਗੀਆਂ ਤੇ ਲੰਡਨ ਦਾ ਮਤਲਬ ਵਿਚਲਾ ਤੇ ਸਭ ਤੋਂ ਪੁਰਾਣਾ ਹਿੱਸਾ। ਤੇ ਇੱਥੇ ਉਹ ਸਾਰੀਆਂ ਚੀਜ਼ਾਂ ਇਹਨਾਂ ਨੇ ਗੋਰਿਆਂ ਨੇ ਪੁਰਾਣੀਆਂ ਸਾਂਭ ਕੇ ਰੱਖੀਆਂ ਹੋਈਆਂ।
ਇਹਨੂੰ ਕਹਿੰਦੇ ਨੇ, ਦੇਖ ਲਓ, ਵੱਖਰੀ ਪਛਾਣ। ਸਾਰਿਆਂ ਚੋਂ ਰਿਪਨ ਕੱਲੇ ਆਉਂਦੇ ਦਿਖਦੇ ਆ, ਹਨਾ? ਚੜਾਈ ਆ ਮੁੰਡੇ ਦੀ।
ਮੇਰੇ ਮਨ 'ਚ ਸੀਗਾ, ਮੈਂ ਕਿਹਾ ਜਦੋਂ ਲੰਡਨ ਜਾਵਾਂਗੇ ਆਪਦਾ ਪਹਿਰਾਵਾ ਪਾਉਣਾ ਹੈਗਾ, ਆਪਦਾ ਪਹਿਰਾਵਾ ਨਹੀਂ ਛੱਡਣਾ। ਹਜੇ ਤਾਂ ਮੈਂ ਚਾਦਰਾ ਲਾਉਣਾ ਸੀ, ਚਾਦਰਾ ਨਹੀਂ ਲਾਇਆ।
ਉਹ ਲਾਉਣਾ ਨਹੀਂ ਆਇਆ।
ਉਹ ਲਾਉਣਾ ਨਹੀਂ ਆਇਆ। ਨਹੀਂ ਲੰਡਨ ਘੁੰਮਦਾ ਕਿਤੇ ਸ਼ਾਨ ਹੀ ਵੱਖਰੀ ਹੈ।
ਹੈਂ?
ਇਹ ਆ ਗਿਆ ਜੀ ਇਹਨਾਂ ਦਾ ਬੱਸ ਸਟੇਸ਼ਨ, ਤੇ ਇੱਥੋਂ ਸਾਨੂੰ ਬੱਸ ਮਿਲਣੀ ਹੈ 74, 74 ਨੰਬਰ, ਤੇ ਅਸੀਂ ਖੜ ਕੇ ਵੇਟ ਕਰਦੇ ਹਾਂ। ਇਹ ਆ 139, ਇਹ ਵਾਟਰਲੋ। ਵਾਟਰਲੋ ਉਹ ਜਗ੍ਹਾ ਸੀ ਇੱਕ ਬੈਲਜੀਅਮ 'ਚ, ਇਥੋਂ ਬੈਲਜੀਅਮ 'ਚ ਸੀ ਖੁਸ਼ੀ, ਵਾਟਰਲੋ ਬੈਲਜੀਅਮ 'ਚ ਜਗ੍ਹਾ ਸੀ ਨਾ, ਜਿੱਥੇ ਨੈਪੋਲੀਅਨ ਨੂੰ ਕਹਿੰਦੇ ਸੀ ਨੈਪੋਲੀਅਨ ਨੇ ਆਪਦੀ ਜੰਗ ਹਾਰੀ ਸੀਗੀ। ਉੱਥੇ ਸਾਡੇ ਤੋਂ ਜਾਇਆ ਨਹੀਂ ਗਿਆ, ਮੇਰੇ ਯਾਦ ਆ ਗਿਆ, ਸਾਹਮਣੇ ਵਾਟਰਲੋ ਜਾ ਰਹੀ ਆ ਬੱਸ। ਇਹ ਇੱਥੇ ਹੋਣਾ, ਉਹ ਤਾਂ ਖੈਰ ਬੈਲਜੀਅਮ 'ਚ ਸੀ। Let's go. ਇਹ ਭੀੜ ਹੀ ਬਾਹਲੀ ਹੋ ਗਈ ਸੰਦੀਪ ਬੱਸ 'ਚ।
ਪਿੱਛੇ ਅੱਗੇ ਜਾ ਕੇ ਜ਼ਿਆਦਾ ਖੜਦੇ।
ਤੇ ਅਸੀਂ ਤੁਹਾਨੂੰ ਦੱਸਦਾ ਡੇ ਪਾਸ ਬਣਾ ਰੱਖੇ ਨੇ, ਤੇ ਜਿਹੜਾ ਡੇ ਪਾਸ ਹੁੰਦਾ ਹੈ ਪੂਰਾ ਦਿਨ ਚੱਲਦਾ। ਲੰਡਨ ਘੁੰਮਣ ਲਈ ਸਭ ਤੋਂ ਵਧੀਆ ਚੀਜ਼ ਹੈ ਇਹ, ਤੇ ਇਹ 'ਚ ਕਿਰਾਇਆ ਨਹੀਂ ਦੇਣਾ ਪੈਂਦਾ। ਟ੍ਰੇਨ ਚੜੋ, ਬੱਸ ਚੜੋ, ਜੋ ਮਰਜ਼ੀ ਚੜੋ।
ਕੋਠੇ ਤੇ, ਕੋਠੇ ਤੇ। ਇਹ ਅਸੀਂ ਆ ਗਏ ਜੀ ਨਾਈਟਸ ਬ੍ਰਿਜ ਦੇ ਏਰੀਆ ਦੇ ਵਿੱਚ ਤੇ ਇੱਥੇ ਮਿਊਜ਼ੀਅਮ ਇਕੱਠੇ ਆ। ਇੱਕ ਰਾਇਲ ਐਲਬਰਟ ਮਿਊਜ਼ੀਅਮ ਹੈ ਇੱਥੇ ਤੇ ਇਹਦੇ 'ਚ ਵੀ ਆਪਣਾ ਇੰਡੀਆ ਤੋਂ ਲੁੱਟਿਆ ਹੋਇਆ ਬਹੁਤ ਕੁਝ ਪਿਆ। ਅੱਜ ਅਸੀਂ ਖਾਸ ਕਰ ਜਿਹੜਾ ਫੋਕਸ ਕਰ ਰਹੇ ਹਾਂ, ਉਹ ਪੰਜਾਬ ਦੀ ਹਿਸਟਰੀ ਨਾਲ ਸੰਬੰਧਿਤ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲ ਸੰਬੰਧਿਤ ਚੀਜ਼ਾਂ ਦੇਖ ਰਹੇ ਹਾਂ। ਇਹ ਮਿਊਜ਼ੀਅਮ 'ਚ ਵੀ ਕਦੇ ਆਵਾਂਗੇ। ਇਹ ਮਿਊਜ਼ੀਅਮ 'ਚ ਆਹੀ ਹੈ ਨਾ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ, ਇਹਦੇ 'ਚ ਇੰਡੀਆ ਤੋਂ
ਸੋ ਪੁਰਾਣੀ ਇੰਡੀਆ ਦੇ ਜਿੱਦਾਂ ਆਪਾਂ ਚਰਖੇ ਹੋ ਗਏ, ਟੇਬਲਸ ਹੋ ਗਏ, ਸਾਰਾ ਸਾਰਾ ਕੁਝ, ਬਾਗ ਹੋ ਗਏ ਇੱਥੇ ਬਹੁਤ।
ਉਹ ਵੀ ਚੱਕ ਲਿਆਂਦੇ ਸੀ।
ਬਾਗ ਵੀ ਜਿਹੜੇ ਪੰਜਾਬੀ ਬਾਗ ਹੁੰਦੇ ਆ, ਉਹ ਵੀ ਚੱਕ ਲਏ, ਕੋਈ ਚੀਜ਼ ਨਹੀਂ ਛੱਡੀ।
ਹਾਂਜੀ, ਜਿੱਦਾਂ ਆਪਣੇ ਫੁਲਕਾਰੀਆਂ ਬਾਗ, ਹਾਂਜੀ, ਕੋਈ ਚੀਜ਼ ਨਹੀਂ ਛੱਡੀ। ਹਾਂਜੀ।
ਤੇ ਇਹਦੇ 'ਚ ਜੀ ਸੰਦੀਪ ਕਹਿੰਦੀ ਬਹੁਤ ਸਾਡੀ ਵਿਰਾਸਤ ਕੀਮਤੀ ਖਜ਼ਾਨਾ ਪਿਆ। ਅਗਲਾ ਵਲੌਗ ਅਸੀਂ ਇਹਦੇ ਤੇ ਬਣਾਵਾਂਗੇ। ਅੱਜ ਸਾਡੇ ਕੋਲ ਟਾਈਮ ਘੱਟ ਹੈ ਅੰਦਰ ਜਾਣ ਨੂੰ, ਕਿਉਂਕਿ ਮਿਊਜ਼ੀਅਮ ਦੇਖਣ ਨੂੰ ਟਾਈਮ ਲੱਗ ਜਾਂਦਾ ਤੇ ਬੰਦ ਹੋ ਜਾਂਦੇ ਮਿਊਜ਼ੀਅਮ। ਤੇ ਫੇਰ ਹੁਣ ਅਗਲੇ 'ਚ ਦਿਖਾਉਣਾ ਤੁਹਾਨੂੰ। ਹੁਣ ਅਸੀਂ ਨੈਚੁਰਲ ਹਿਸਟਰੀ ਮਿਊਜ਼ੀਅਮ ਚੱਲੇ ਆ, ਉੱਥੇ ਕੋਹਿਨੂਰ ਆ। ਤੇ ਦੇਖੋ ਥੋੜੀਆਂ ਥੋੜੀਆਂ ਕਰਕੇ ਚੀਜ਼ਾਂ ਅਲੱਗ-ਅਲੱਗ ਇਹਨਾਂ ਨੇ ਰੱਖੀਆਂ ਹੋਈਆਂ ਸਾਰੇ ਕਿਤੇ। ਹਜੇ ਤਾਂ ਨਾ ਅਸੀਂ ਸ਼ੁਕਰ ਕਰਦੇ ਹਾਂ ਕਿ ਸਾਡੀ ਚੰਗੀ ਕਿਸਮਤ ਸੀ ਜਿਹੜੀ ਸਾਨੂੰ ਇਹ ਐਗਜੀਬਿਸ਼ਨ ਮਿਲ ਗਈ, ਮਤਲਬ ਸਾਰੀਆਂ ਚੀਜ਼ਾਂ ਸਾਨੂੰ ਇੱਕ ਥਾਂ ਮਿਲ ਗਈਆਂ। ਨਹੀਂ ਜਿੰਨੀਆਂ ਤੁਹਾਨੂੰ ਅਸੀਂ ਪਹਿਲਾਂ ਚੀਜ਼ਾਂ ਦਿਖਾਈਆਂ ਨਾ, ਇਹ ਚੀਜ਼ਾਂ ਦੇਖਣ ਲਈ ਵੀ ਸਾਨੂੰ ਇਹ ਨਹੀਂ ਪਤਾ 4-5 ਮਿਊਜ਼ੀਅਮ 'ਚ ਵਿਜ਼ਿਟ ਕਰਨਾ ਪੈਣਾ ਸੀਗਾ, ਮਤਲਬ ਅਲੱਗ-ਅਲੱਗ। ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਗੱਦੀ ਹੈਗੀ, ਮਤਲਬ ਜਿਹੜੀ ਚੇਅਰ ਹੈ, ਸਿੰਘਾਸਨ ਗਾ ਇਹਨੂੰ ਕਹਿ ਸਕਦੇ ਹੋ ਜਿਹਨੂੰ ਸੋਨੇ ਦਾ ਹਨਾ, ਉਹ ਰਾਇਲ ਐਲਬਰਟ ਮਿਊਜ਼ੀਅਮ 'ਚ ਰੱਖਿਆ ਜਾਂਦਾ ਵੈਸੇ, ਜਿਹੜਾ ਤੁਹਾਨੂੰ ਦਿਖਾਇਆ ਇਸੇ 'ਚ ਹੈ ਨਾ ਵਿਕਟੋਰੀਆ, ਹਾਂ ਵਿਕਟੋਰੀਆ ਐਲਬਰਟ ਮਿਊਜ਼ੀਅਮ 'ਚ ਪਿਆ ਹੁੰਦਾ ਵੈਸੇ।
ਹਾਂਜੀ, ਵਿਕਟੋਰੀਆ
ਇਹ ਇੱਥੋਂ ਚੱਕ ਕੇ ਲੈ ਕੇ ਗਏ ਆ। ਜਿਹੜੀਆਂ ਪੇਂਟਿੰਗਸ ਆ ਉਹ ਕਿਤੋਂ ਹੋਰ ਲਿਆਂਦੀਆਂ ਹੋਣਗੀਆਂ, ਉਹ ਸਪੈਸ਼ਲ ਉੱਥੇ ਮਤਲਬ ਇੱਕ ਥਾਂ ਇਕੱਠਾ ਕਰਤਾ। ਇਹ ਏਰੀਏ 'ਚ ਨਾ ਮੋਸਟਲੀ ਲੋਕ ਮਿਊਜ਼ੀਅਮ ਦੇਖਣ ਆਉਂਦੇ ਆ। ਕਾਫੀ ਵੱਡੇ ਵੱਡੇ 3-4 ਜਿਹੜੇ ਮਿਊਜ਼ੀਅਮ ਆ ਉਹ ਇਸ ਏਰੀਏ ਦੇ ਵਿੱਚ ਹੈਗੇ। ਤੇ ਏਰੀਆ ਵੀ ਸੈਂਟਰਲ ਲੰਡਨ, ਸੈਂਟਰਲ ਲੰਡਨ ਹੀ ਹੈ ਨਾ ਸੰਦੀਪ? ਨਾਈਟਸ ਬ੍ਰਿਜ, ਸੈਂਟਰਲ ਲੰਡਨ। ਇਹ ਆ ਗਿਆ ਜੀ, ਅਸੀਂ ਇੱਥੇ ਆਉਣਾ ਸੀਗਾ, ਨੈਚੁਰਲ ਹਿਸਟਰੀ ਮਿਊਜ਼ੀਅਮ ਇੱਥੇ ਹੈ ਜੀ ਕੋਹਿਨੂਰ। ਤੇ ਹੁਣ ਅੰਦਰ ਚੱਲਦੇ ਆਂ, ਟਿਕਟ ਵਗੈਰਾ ਪੁੱਛਦੇ ਆਂ ਜੀ ਕੀ ਟਿਕਟ ਆ, ਕਿਵੇਂ ਆ।
ਫ੍ਰੀ ਆ ਗਈ ਐਂਟਰੀ ਇੱਥੋਂ ਦੀ।
ਫ੍ਰੀ ਐਂਟਰੀ ਇਹਦੀ?
ਯਾ, ਇੱਥੇ ਜ਼ਿਆਦਾ ਫਿਰ ਨਾ ਜਿਹੜੇ ਮਿਊਜ਼ੀਅਮ ਹੁੰਦੇ ਆਗੇ ਉਹ ਫ੍ਰੀ ਹੁੰਦੇ ਆਗੇ, ਜਿੱਦਾਂ ਆਪਾਂ ਲਾਸਟ ਵਲੌਗ।
ਹਾਂਜੀ। ਅੱਛਾ, ਮਤਲਬ ਕੋਈ ਪੈਸਾ ਨਹੀਂ ਕਿਸੇ ਦਾ, ਕਈ ਥਾਵਾਂ ਤੇ ਹੈ,
ਕਈ ਕਈ ਜਗ੍ਹਾ ਹੁੰਦੀਆਂ ਜਿੱਦਾਂ ਤੁਹਾਨੂੰ ਪੇ ਕਰਨਾ ਪੈਂਦਾ, ਬਟ ਮੋਸਟਲੀ it's free.
ਆਪਣੇ ਤੋਂ ਹੀ ਪੈਸੇ ਲਏ ਆ। ਉਹ ਮੇਬੀ ਤਾਂ ਲਏ ਹੋਣ ਕਿਉਂਕਿ ਉਹਨਾਂ ਨੇ ਸਪੈਸ਼ਲ ਐਗਜ਼ੀਬਿਸ਼ਨ ਲਾਈ ਹੈ ਨਾ, ਤੇ ਮਤਲਬ ਵੱਖ-ਵੱਖ ਥਾਵਾਂ ਤੋਂ ਕਲੈਕਟ ਕਰਕੇ, ਵੈਸੇ ਐਕਚੁਅਲ ਚ ਉੱਥੇ ਹੁੰਦਾ ਨਹੀਂ, ਤੇ ਉਹ ਸਪੈਸ਼ਲ ਲਾਈ ਹੈ, ਅਕਤੂਬਰ ਤੱਕ ਚੱਲਣੀ ਆ ਉਹ, ਮੇਬੀ ਇਸ ਕਰਕੇ ਜਿਹੜੇ ਪੈਸੇ ਆ ਉਹ ਚਾਰਜ ਕੀਤੇ ਆ ਉਹਨਾਂ ਨੇ।
ਹਾਂਜੀ ਹਾਂਜੀ,
ਜਿਹੜੇ ਹਿਸਾਬ ਨਾਲ ਬਾਹਰ ਦਾ ਮਾਹੌਲ ਆ ਤੇ ਆਹ ਡਾਇਨਾਸੌਰ ਵਗੈਰਾ ਇਹਨਾਂ ਨੇ ਰੱਖੇ ਹੋਏ ਆ, ਮੈਨੂੰ ਐਂ ਲੱਗਦਾ ਅੰਦਰ ਜਾਨਵਰਾਂ ਜੂਨਵਰਾਂ ਨਾਲ ਸੰਬੰਧਿਤ ਚੀਜ਼ਾਂ ਮੇਬੀ ਜ਼ਿਆਦਾ ਹੋਣ, ਜਾਂ ਜਿਹੜੇ ਹਿਸਾਬ ਨਾਲ ਨਿਆਣੇ ਇੱਥੇ ਫਿਰਦੇ ਆ। ਤੇ ਆਹ ਡਾਇਨਾਸੌਰ ਖੜਾਇਆ ਦੇਖ ਲਓ। ਤੇ ਪਰ ਅਸੀਂ ਤਾਂ ਜਿਹੜੀ ਚੀਜ਼ ਦੇਖਣਾ ਹੈ, ਅਸੀਂ ਤਾਂ ਸਪੈਸ਼ਲ ਉੱਥੇ ਹੀ ਜਾਣਾ ਹੈ। ਸਪੈਸ਼ਲੀ ਅਸੀਂ ਤਾਂ ਉਸੇ ਕਰਕੇ ਆਏ ਆ, ਬਾਕੀ ਚੀਜ਼ 'ਚ ਸਾਨੂੰ ਕੋਈ ਇੰਟਰਸਟ ਨਹੀਂ। ਜਿਵੇਂ ਅਸੀਂ ਉੱਥੇ ਦੇਖਿਆ ਸੀ ਨਾ ਪਹਿਲਾਂ, ਉੱਥੇ ਜਿਹੜੇ ਗੋਰੇ ਸੀ ਉਹਨਾਂ ਨੂੰ ਕੋਈ ਇੰਟਰਸਟ ਨਹੀਂ ਸੀ ਵੀ ਰਣਜੀਤ ਸਿੰਘ ਕੌਣ ਹੈ। ਤੇ ਉਹ ਇੱਕ ਦੋ ਨੇ ਤਾਂ ਮੈਨੂੰ ਪੁੱਛਿਆ ਵੀ, ਕਹਿੰਦਾ, "Who is Ranjit Singh?" ਤੇ ਜਿੱਥੇ ਜਿੱਥੇ ਬੰਦੇ ਨੂੰ ਜਿਹੜੀ ਹਿਸਟਰੀ 'ਚ ਇੰਟਰਸਟ ਹੁੰਦਾ, ਉਹੀ ਬੰਦਾ ਦੇਖਦਾ। ਤੇ ਸਾਨੂੰ ਪਰਸਨਲੀ ਉਹਦੇ ਨਾਲ ਸੀ। ਉੱਥੇ ਮਤਲਬ ਬ੍ਰਿਟਿਸ਼ ਦਾ ਵੀ ਕਾਫੀ ਪੁਰਾਣੀਆਂ ਚੀਜ਼ਾਂ ਪਈਆਂ ਸੀਗੀਆਂ, 500-500, 700 ਸਾਲ ਪੁਰਾਣੀਆਂ ਚੀਜ਼ਾਂ ਹੈਗੀਆਂ ਸੀ ਉਸੇ ਮਿਊਜ਼ੀਅਮ 'ਚ ਤੇ ਉਸੇ ਐਗਜ਼ੀਬਿਸ਼ਨ 'ਚ। ਤੇ ਉਹ ਅਸੀਂ ਨਹੀਂ ਦੇਖਿਆ, ਉਹ 'ਚ ਸਾਨੂੰ ਕੋਈ ਇੰਟਰਸਟ ਨਹੀਂ ਸੀਗਾ। ਜਿਹੜੀ ਕਮਿਊਨਿਟੀ ਨੂੰ ਬੰਦਾ ਬਿਲੋਂਗ ਕਰਦਾ ਹੁੰਦਾ ਤੇ ਜਿੱਥੋਂ ਤੁਹਾਡਾ ਬਚਪਨ ਬੀਤਿਆ ਹੁੰਦਾ, ਬੈਕਗਰਾਉਂਡ ਹੁੰਦਾ, ਤੇ ਮੋਸਟਲੀ ਉਹਦੇ ਨਾਲ ਬੰਦਾ ਮਤਲਬ ਪੈਚ ਅਪ ਹੁੰਦਾ ਹੈਗਾ। ਇਸ ਜਗ੍ਹਾ ਤੋਂ ਐਂਟਰੀ ਹੋਣੀ ਹੈ ਜੀ, ਤੇ ਟਿਕਟ ਕਹਿੰਦੇ ਫ੍ਰੀ ਆ ਲਗਭਗ, ਕੋਈ ਚਾਰਜ ਨਹੀਂ ਦੇਣਾ ਤੁਸੀਂ ਇਹਦਾ। ਵਾਓ, ਕਾਫੀ ਵੱਡਾ ਹੈ। ਉਹੀ ਗੱਲ ਹੋਈ ਨਾ, ਡਾਇਨਾਸੌਰ ਵਗੈਰਾ ਅੰਦਰ ਰੱਖੇ ਹੋਏ ਆ ਇਹਨਾਂ ਨੇ। ਇੱਥੇ ਤਾਂ ਕੋਹਿਨੂਰ ਲੱਭਣਾ ਵੀ ਬਹੁਤ ਔਖਾ ਹੋ ਜਾਣਾ ਹੈ ਐਡੇ ਮਿਊਜ਼ੀਅਮ 'ਚ, ਪਰ ਫਿਰ ਵੀ ਦੇਖਦੇ ਆਂ। ਅੰਦਰ ਐਂਟਰੀ ਹੋ ਗਈ ਆਪਣੀ ਕਿ ਕਿਹੜੇ ਸੈਕਸ਼ਨ 'ਚ ਜਾਣਾ ਹੈ। ਇਹੋ ਜਿਹਾ ਕੁਛ ਹੀ ਆ ਜ਼ਿਆਦਾ, ਤਾਂ ਹੀ ਕਰਕੇ ਨਾ ਬਾਹਰ ਨਿਆਣੇ ਇੰਨੇ ਹੁੰਦੇ ਸੀ ਦੇਖਣ। ਮੈਂ ਸਹੀ ਆਈਡੀਆ ਲਾਇਆ ਬਿਲਕੁਲ। ਗੋਰੇ ਨਾ ਇਹੀ ਜਿਹੀ ਕੌਮ ਹੈ, ਚੰਦਰੇ ਨੇ ਸਮੁੰਦਰ ਦੇ ਥੱਲੇ ਤੱਕ ਨਹੀਂ ਚੀਜ਼ਾਂ ਛੱਡੀਆਂ। ਆ ਜਦੋਂ ਅਸੀਂ ਸਕੂਬਾ ਡਾਈਵ ਕਰਨ ਗਏ ਸੀ, ਇਹ ਸਮੁੰਦਰ ਥੱਲੇ ਦੇਖਿਆ ਸੀ, ਕੋਰਲ ਹੁੰਦੇ ਆ। ਤੇ ਜਿਹੜਾ ਇਹ ਕੋਰਲ ਹੈ, ਇਹਦੇ 'ਚ ਜਾਨਵਰ ਰਹਿੰਦੇ ਆ, ਮਤਲਬ ਜਾਨਵਰਾਂ ਦਾ ਇਹ ਘਰ ਹੁੰਦਾ ਸਮੁੰਦਰੀ ਜੀਵਾਂ ਦਾ। ਤੇ ਇਹ ਦੇਖੋ, ਇਹ ਕਿੱਥੋਂ ਕੱਢ ਕੇ ਲਿਆਂਦਾ ਹੋਊ, ਕਿੰਨਾ ਪੁਰਾਣਾ ਹੋਊਗਾ, ਤੇ ਪਤਾ ਨਹੀਂ ਕਿੰਨਾ ਪੁਰਾਣਾ ਹੋਊ, ਇਹ ਵੀ ਕੱਢ ਲਿਆਏ। ਕਮਾਲ ਆ ਯਾਰ, ਪੂਰਾ ਦੁਨੀਆ ਭਰ ਦਾ ਜਿਹੜਾ ਸਮਾਨ ਹੈ ਨਾ ਲਿਆਂਦਾ ਹੋਇਆ, ਉਹ ਇੱਥੇ ਪਿਆ ਇਹਨਾਂ ਦੇ ਕੋਲ, ਪੂਰੀ ਦੁਨੀਆ ਭਰ ਦਾ। ਕੋਹਿਨੂਰ ਲੱਭੀ ਜਾਂਦੇ ਆ ਹੁਣ ਅਸੀਂ, ਦੇਖਦੇ ਆ ਕਿੱਥੇ ਮਿਲਦਾ ਹੈਗਾ, ਪੁੱਛਦੀ ਆ ਸੰਦੀਪ। ਕੋਹਿਨੂਰ ਦਾ ਤਾਂ ਸਟਾਫ ਨੂੰ ਵੀ ਘੱਟ ਹੀ ਪਤਾ ਹੈ। ਇਹ ਕਹਿੰਦੇ ਸਾਨੂੰ ਪਤਾ ਨਹੀਂ ਕੋਹਿਨੂਰ ਕੀ ਹੈ। ਪੰਜਾਬ 'ਚ ਦੇਖੋ ਕੀ ਮਸ਼ਹੂਰ ਹੈ, ਇਹਨਾਂ ਲਈ ਕੋਈ ਇੰਪੋਰਟੈਂਸ ਨਹੀਂ। ਤਿੰਨ ਚਾਰ, ਤੀਜੀ ਚੌਥੀ ਕੁੜੀ ਹੈ ਜਿਹਨੂੰ ਪੁੱਛ ਰਹੇ ਹਾਂ ਹੁਣ। ਸੋ ਫਾਈਨਲੀ ਹੁਣ ਇੱਕ ਇਹੋ ਜਿਹੇ ਸੈਕਸ਼ਨ 'ਚ ਆਏ ਹਾਂ ਅਸੀਂ, ਜਿੱਥੇ ਪੁਰਾਣੇ ਜੈਮਸ, ਨਗ ਤੇ ਮਤਲਬ ਹੀਰੇ, ਜਵਾਹਰਾਤ, ਮੋਤੀ ਪਏ ਆ। ਆਹ ਜੈਮ ਸਟੋਨਸ ਪਏ ਆ ਸਾਰੇ, ਇੱਥੇ ਲਿਖਿਆ ਵੀ ਹੋਇਆ ਨਾ। ਇਹਨਾਂ 'ਚ ਹੁਣ ਸਾਨੂੰ ਸ਼ਾਇਦ ਲੱਭੇ ਵੀ ਇਹਨਾਂ ਦੇ ਵਿੱਚ ਕਿਤੇ ਆ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲੇ। ਤੇ ਉਹ ਚਾਰੇ ਪਾਸੇ ਦੇਖ ਕੇ ਤੁਰ ਫਿਰ ਕੇ ਲੱਭਣਾ ਪੈਣਾ ਇਹ ਵੀ।
ਲੰਡਨ ਚ ਆ ਪਿਆ ਵੀ ਕੋਹਿਨੂਰ ਹੀਰਾ, ਦੇਖੋ ਕਿਵੇਂ ਚਮਕਦਾ ਹੈਗਾ ਤੇ ਪੂਰੀ ਚਮਕ ਇਹਦੀ। ਪਰ ਮੈਂ ਤਾਂ ਸੋਚ ਕੇ ਆਇਆ ਸੀ ਵੀ ਕੋਹਿਨੂਰ ਇਹੋ ਜਿਹੀ ਹੋਊਗਾ, ਪਰ ਇਹ ਕੋਹਿਨੂਰ ਨਹੀਂ ਹੈਗਾ। ਤੇ ਇਹ ਹੈਗਾ ਜੀ ਕੁਛ ਆਹਾ। ਮੈਂ ਤਾਂ ਦੂਰੋਂ ਭੱਜਿਆ ਆਇਆ ਦੇਖ ਕੇ, ਮੈਂ ਕਿਹਾ ਆਹ ਪਿਆ ਕੋਹਿਨੂਰ, ਇੰਨਾ ਚਮਕਦਾ, ਪਰ ਐਂ ਕਹਿੰਦੇ ਰੱਖਦੇ ਨਹੀਂ ਹੈਗੇ। ਬੇਸ਼ੱਕ ਕਾਪੀ ਹੈ, ਕਾਪੀ ਵੀ ਕੀ ਪਤਾ ਹੁਣ ਕਿਵੇਂ ਦੀ ਬਣਾਈ ਹੋਊ, ਦੇਖ ਕੇ ਲੱਭ ਕੇ ਪਤਾ ਲੱਗਣੀ ਹੈ। ਇਹ ਹੁਣ ਕਿਸੇ ਨੂੰ ਹੋਰ ਪੁੱਛਿਆ, ਉਹ ਕਹਿੰਦੇ ਦਾ ਵਾਲਟ, ਇਹਦੇ ਚ ਜਾਓ ਤੇ ਇੱਥੇ ਕਹਿੰਦੇ ਖਜ਼ਾਨਾ ਪਿਆ ਹੈਗਾ ਦੁਨੀਆ ਭਰ ਦਾ ਲਿਆਂਦਾ ਹੋਇਆ। ਇਹ ਚ ਕਹਿੰਦੇ ਤੁਹਾਨੂੰ ਸ਼ਾਇਦ ਹੀਰਾ ਲੱਭ ਜੇ। ਕਿੰਨੀਆਂ ਬੇਸ਼ਕੀਮਤੀ ਚੀਜ਼ਾਂ ਪਈਆਂ ਦੇਖੋ। ਇਹ ਦੁਨੀਆ ਭਰ ਦੇ ਮਹਿੰਗੇ ਹੀਰੇ ਜਵਾਹਰਾਤ ਪਏ ਆ ਇੱਥੇ। ਆ ਦੇਖੋ ਕਿਵੇਂ ਚਮਕਦੇ ਆ। ਹਾਂਜੀ, ਮਿਲ ਗਿਆ? ਵਾਈ, ਸੱਚੀ? ਅੱਛਾ, ਖੁਸ਼ੀ ਕਹਿੰਦੇ ਮਿਲ ਗਿਆ ਕੋਹਿਨੂਰ। ਕਿਹੜਾ?
ਹਾਂ ਸੀ ਇੱਧਰ।
ਹਾਂ, ਸੱਚੀ ਚਮਕਦਾ ਵਾ ਇਹਦਾ।
ਮੈਨੂੰ ਸ਼ਾਈਨ ਤੋਂ ਹੀ ਪਤਾ
ਇਹਦਾ ਸ਼ਾਈਨ ਤਾਂ ਇਹਦੀ ਉਹ ਆ, ਇਹਦਾ ਰੈਪਲੀਕਾ ਇਹਦੀ। ਕੋਹਿਨੂਰ ਓਰੀਜਨਲ ਤਾਂ ਨਹੀਂ ਹੈਗਾ ਇਹ?
ਨੋ ਨੋ, ਇਹ ਰੈਪਲੀਕਾ। ਫਿਰ ਤੁਸੀਂ ਇਹ ਦੇਖੋ ਜਿਹੜਾ ਓਰੀਜਨਲ
ਓਰੀਜਨਲ ਕਿਵੇਂ ਚਮਕੂਗਾ, ਹਨਾ?
ਹੁਣ ਵੀ ਦੇਖੋ।
ਇਹਦੀ ਕਹਿੰਦੇ ਇਹਨੂੰ ਤਰਾਸ਼ਿਆ ਗਿਆ ਸੀ। ਆਹ ਤੁਹਾਨੂੰ ਦਿਖਾ ਦੇਣਾ, ਆਹ ਪਿਆ ਜੀ ਕਟਿੰਗ ਆਫ the Kohinoor.
ਸਾਈਡ ਹੈ
ਇਹਨੂੰ ਕੋਹਿਨੂਰ ਨੂੰ ਕੱਟਿਆ ਗਿਆ ਸੀ। ਇਹਦੇ ਬਾਰੇ ਬਾਹਰ ਜਾ ਕੇ ਆਪਾਂ ਗੱਲਬਾਤ ਕਰਾਂਗੇ। ਤੇ ਆਇਆ ਕਿੱਥੋਂ ਹੈ, ਰੂਲਰਸ ਆ ਦੇਖੋ, India, Iraq, Afghanistan and Pakistan. ਤੇ 1846 ਚ ਆਇਆ ਗਾ ਤਾਂ British and the end of the Sikh wars 1846। 1846 ਚ ਕਹਿੰਦੇ ਜਦੋਂ ਜੰਗਾਂ ਖਤਮ ਹੋ ਗਈਆਂ ਸਿੱਖ ਐਂਗਲੋ ਵਾਰ ਤੇ ਬ੍ਰਿਟਿਸ਼, ਉਦੋਂ ਬਾਅਦ 'ਚ ਇਹ ਇੱਥੇ ਆਇਆ ਜੀ ਕੋਹਿਨੂਰ। ਉਹ ਯਾਰ ਚਮਕ ਕਿੰਨੀ ਹੈ ਹਨਾ?
ਕਿਉਂਕਿ ਜਿਹੜਾ
ਉਹ ਵਾਹ, ਦੇਖੀ ਕੈਮਰੇ 'ਚ ਦੇਖੋ ਕਿੰਨੀ ਚਮਕ ਪੈ ਰਹੀ ਹੈ।
ਜਿਹੜਾ ਸੱਜੇ ਹੱਥ ਹੈ ਉਹ ਅਸਲੀ ਸੀਗਾ।
ਹਾਂ।
ਫਿਰ ਇਹਨੂੰ ਨਾ ਜਦੋਂ ਲੋਕਾਂ 'ਚ ਦਿਖਾਇਆ ਗਿਆ।
ਜਿਹੜਾ ਆ ਸੀਗਾ ਜੀ ਸੱਜੇ ਹੱਥ ਪਿਆ ਤੁਹਾਨੂੰ ਦਿਖਦਾ, ਇਹ ਅਸਲੀ ਸੀਗਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਤੋਂ ਆਇਆ।
ਇੱਧਰਲਾ। ਉਹ
ਸੱਜੇ ਹੱਥ ਮਤਲਬ ਇਧਰਲੇ ਪਾਸੇ ਵਾਲਾ, ਇਹ ਆਹ ਵਾਲਾ, ਇਹ ਅਸਲੀ ਸੀਗਾ। ਤੇ ਇਧਰਲੇ ਪਾਸੇ ਵਾਲਾ ਕਟਿੰਗ ਤੋਂ ਬਾਅਦ ਆ, ਜਿਹੜਾ ਹੁਣ ਤਰਾਸ਼ ਕੇ ਹੁਣ ਇਹ ਕੋਹਿਨੂਰ ਹੋਣਾ ਹੈ।
Because ਜਿਹੜੀ ਕੁਈਨ ਵਿਕਟੋਰੀਆ ਸੀ ਨਾ, ਜਿਹੜੇ ਇੱਥੋਂ ਦੇ ਲਾਈਕ ਅੰਗਰੇਜ਼ਾਂ ਦੀ ਅੱਖਾਂ ਦੇ ਵਿੱਚ ਉਹ ਵਧੀਆ ਨਹੀਂ ਸੀ, ਉਹਨਾਂ ਨੂੰ ਲੱਗਿਆ ਕਿ ਇਹ ਹੋਰ ਲਾਈਕ ਵਧੀਆ ਹੋ ਸਕਦਾ।
ਹਾਂਜੀ।
ਇਹ ਸੀ ਜਦੋਂ ਇਹਨੂੰ ਐਗਜ਼ੀਬਿਸ਼ਨ ਚ ਲਾਇਆ ਨਾ ਇਹਨਾਂ ਨੇ।
ਇੱਥੇ ਲਿਖਿਆ
ਇਹਨਾਂ ਨੇ 1851 ਚ ਲਾਇਆ ਮੇਰੇ ਖਿਆਲ ਚ, ਐਗਜ਼ੀਬਿਸ਼ਨ ਚ ਲਾਇਆ।
ਕਹਿੰਦੇ ਇਹ
ਬਾਹਰ ਜਾ ਕੇ, ਆਪਾਂ ਬਾਹਰ ਜਾ ਕੇ ਗੱਲਬਾਤ ਕਰਾਂਗੇ ਇਹਦੇ ਬਾਰੇ, ਹਨਾ।
ਹੁਣ ਅਸੀਂ ਆ ਗਏ ਹਾਂ ਇਸ ਮਿਊਜ਼ੀਅਮ ਤੋਂ ਬਾਹਰ ਤੇ ਕੋਹਿਨੂਰ ਹੀਰੇ ਦੀ ਜੇ ਗੱਲ ਕਰੀਏ ਕਿ ਜਿਹੜਾ ਇਹਦਾ ਓਰੀਜਨ ਹੈ, ਇਹ ਤਿੰਨ ਚਾਰ ਦੇਸ਼ਾਂ 'ਚ ਘੁੰਮਦਾ ਹੈਗਾ ਤੇ ਮੇਨਲੀ ਈਰਾਨ ਹੋ ਗਿਆ, ਅਫਗਾਨਿਸਤਾਨ ਹੋ ਗਿਆ, ਪਾਕਿਸਤਾਨ ਤੇ ਇੰਡੀਆ ਤਾਂ ਬੇਸਿਕਲੀ ਉਦੋਂ ਇੱਕ ਸੀ। ਇਸੇ ਕਰਕੇ ਇਹ ਹੈ ਵੀ ਜਿਹੜੀ ਇਹਦੀ ਲਾਸਟ ਪਲੇਸ ਹੈ ਹੁਣ, ਮਤਲਬ ਜਦੋਂ ਦਾ ਕਿੰਨੇ ਪਿਛਲੇ 200 ਸਾਲ ਤੋਂ ਕਹਿ ਸਕਦੇ ਹਾਂ ਲਗਭਗ ਹੋਣ ਵਾਲੇ ਆ, 175 ਸਾਲਾਂ ਤੋਂ ਇਹ ਇੱਥੇ ਪਿਆ ਹੈ ਨਾ ਇੰਗਲੈਂਡ ਦੇ ਵਿੱਚ। ਬਹੁਤ ਸਾਰੇ ਕੰਟਰੀ ਨੇ ਇਹਨੂੰ ਕਲੇਮ ਵੀ ਕੀਤਾ ਹੈ, ਹਾਲਾਂਕਿ ਇੰਡੀਆ ਨੇ ਵੀ ਕੀਤਾ ਸੀ 2016 ਦੇ ਨੇੜੇ ਤੇੜੇ ਵੀ ਕੋਹਿਨੂਰ ਸਾਡੀ ਵਿਰਾਸਤ ਹੈ, ਸਾਨੂੰ ਮਿਲਣਾ ਚਾਹੀਦਾ।
ਸਾਨੂੰ ਵਾਪਸ ਕੀਤੀ ਜਾਵੇ।
ਤੇ ਪਰ ਮੇਨ ਇੱਥੇ ਕੰਸਰਨ ਇਹ ਆ ਜਾਂਦਾ ਵੀ ਇਹ ਗਿਆ ਤਾਂ ਲਾਸਟ ਇੰਡੀਆ ਤੋਂ ਟਰੈਵਲ ਕਰਕੇ ਇੱਥੇ ਆਇਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹ ਵੀ ਮਤਲਬ ਖਾਲਸਾ ਰਾਜ ਦਾ, ਸਰਕਾਰ ਇਹ ਖਾਲਸਾ ਦਾ ਰਾਜ ਸੀ, ਉਹਨਾਂ ਦੀ ਅਲੱਗ ਟੈਰਿਟਰੀ ਸੀ ਹੈ ਨਾ, ਤੇ ਉਹਨਾਂ ਕੋਲੋਂ ਆਇਆ ਹੈਗਾ।
ਜਿੱਤ ਕੇ ਨਹੀਂ ਲੈ ਕੇ ਗਏ ਉਦਾਂ।
ਤੇ ਉਦੋਂ ਪਿੱਛੋਂ ਜੇ ਸੋਚਿਆ ਜਾਵੇ ਇਹ ਫਿਰ ਅਫਗਾਨਿਸਤਾਨ ਵਾਲੇ ਕਹਿੰਦੇ ਨੇ ਵੀ ਸਾਡਾ ਹੈ, ਸਾਨੂੰ ਦਿਓ, ਸਾਡੇ ਕੋਲੇ ਰੀਜਨ ਸੀ ਇਹਦਾ। ਉਹ ਤੋਂ ਬਿਨਾਂ ਈਰਾਨ ਵਾਲੇ ਕਹਿੰਦੇ ਨੇ ਸਾਡਾ ਵੀ ਇਹਦੇ ਤੇ ਹੱਕ ਹੈ ਵੀ ਇਹਨੂੰ ਟੋਟੇ ਟੋਟੇ ਨਹੀਂ ਕੀਤਾ ਜਾਂਦਾ। ਇਹਦੇ ਬਾਰੇ ਮੈਨੂੰ ਲੱਗਦਾ ਇੱਥੇ ਲੰਡਨ ਦੀ ਕੋਰਟ 'ਚ ਕੇਸ ਵਗੈਰਾ ਵੀ ਚੱਲਿਆ ਸੀਗਾ, ਜਿੱਥੇ ਤੱਕ ਅਸੀਂ ਅੱਜ ਥੋੜਾ ਪੜ੍ਹ ਕੇ ਆਏ ਸੀਗੇ। ਉਹ ਕਹਿੰਦੇ ਵੀ ਇਹਨੂੰ ਕੋਰਟ ਨੇ ਕਿਹਾ ਵੀ ਜਿੱਥੇ ਇਹਦੀ ਲਾਸਟ ਪਲੇਸ ਹੈ, ਜਿੱਥੇ ਪਿਆ, ਹੁਣ ਇਹਨੂੰ ਪਿਆ ਰਹਿਣ ਦਿਓ। ਕਿਉਂਕਿ ਦੂਜੀ ਗੱਲ ਇਹ ਅੰਗਰੇਜ਼ਾਂ ਨੇ ਲੁੱਟ ਕੇ ਨਹੀਂ ਲਿਆਂਦਾ, ਆਪਾਂ ਜਿਵੇਂ ਕਹਿ ਦਿੰਦੇ ਆ ਬੇਸਿਕਲੀ ਵੀ ਲੁੱਟ ਕੇ ਲਿਆਂਦਾ ਹੈ ਨਾ, ਇਹ ਸੰਧੀ ਦੇ ਤੌਰ ਤੇ ਆਇਆ ਹੋਇਆ, ਜਿਹੜੀ ਤੁਹਾਨੂੰ ਪਹਿਲਾਂ ਮਿਊਜ਼ੀਅਮ 'ਚ ਦਿਖਾਏ ਆ ਬਕਾਇਦਾ ਸਿਗਨੇਚਰ ਹੋਏ ਹੋਏ, ਲਾਹੌਰ ਦੀ ਸੰਧੀ ਹੋਈ ਆ, ਉਹ ਸੰਧੀ ਦੇ ਅਧੀਨ ਕੋਹਿਨੂਰ ਈਸਟ ਇੰਡੀਆ ਕੰਪਨੀ ਨੂੰ ਦਿੱਤਾ ਗਿਆ ਤੇ ਉਹ ਫਿਰ ਉਹ ਇੱਥੇ ਲਿਆਏ। ਤੇ ਇਹ ਮੇਨ ਗੱਲ ਸੀ। ਦੂਜਾ ਇਹਨੂੰ ਇਹ ਹੈ ਵੀ ਜਿਹੜਾ ਇਹ ਹੀਰਾ ਇਹਨੂੰ ਲਿਆਉਣ ਸਾਰ ਉਹਨਾਂ ਨੇ ਮੇਰੇ ਖਿਆਲ 'ਚ ਖੁਸ਼ੀ ਆਪਾਂ 1851 'ਚ ਪੜ੍ਹਿਆ ਨਾ, 1851 'ਚ ਇਹਨਾਂ ਨੇ ਪਬਲਿਕ 'ਚ ਸ਼ੋਅ ਕੀਤਾ ਵੀ ਅਸੀਂ ਆਹ ਚੀਜ਼ ਲਿਆਂਦੀ ਆ ਇੰਡੀਆ ਤੋਂ, ਬੇਸ਼ਕੀਮਤੀ ਆ, ਦੁਨੀਆ ਦੀ ਸਭ ਤੋਂ ਮਹਿੰਗੀ ਚੀਜ਼ ਆ।
ਹਾਂਜੀ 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 ਪਬਲਿਕ 'ਚ ਸ਼ੋਅ ਵੀ ਕੀਤਾ ਸੀ।
ਕਹਿੰਦੇ ਲੋਕਾਂ ਨੇ ਇੰਨੇ ਨੱਕ ਬੁੱਲ ਕੱਢੇ ਵੀ ਇਹਦਾ ਕੁਝ ਵੀ ਨਹੀਂ, ਵੀ ਤੁਸੀਂ ਇਹ ਕੀ ਲਿਆਏ, ਵੀ ਇਹ ਦੁਨੀਆ ਦੀ ਮਹਿੰਗੀ ਚੀਜ਼ ਹੈ।
ਇਹ ਕੀ ਆ? ਹਾਂ। ਹੂੰ
ਕਿਉਂਕਿ ਕੋਹਿਨੂਰ ਸੀ ਨਾ ਜਿਹੜਾ ਉਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਉਦੋਂ ਦਾ weight ਸੀ ਜਿਹੜਾ ਉਹ ਵਜਨ ਜ਼ਿਆਦਾ ਸੀ, ਮੈਂ ਇੱਥੇ ਮੈਂਸ਼ਨ ਕਰ ਦੂੰਗਾ ਬਕਾਇਦਾ ਕਿੰਨਾ ਸੀਗਾ।
ਹੂੰ
ਉਦੋਂ ਬਾਅਦ 'ਚ ਫਿਰ ਉਹਨੂੰ ਤਰਾਸ਼ਿਆ ਗਿਆ, ਤਰਾਸ਼ ਕੇ ਜਿਹੜੀ ਹੁਣ ਉਹਦੀ ਲੇਟੈਸਟ ਕਾਪੀ ਹੈ, ਮਤਲਬ ਉਹਦੇ ਨਾਲ ਪਈ ਸੀ ਖੱਬੇ ਹੱਥ, ਤੁਸੀਂ ਦੇਖੀ ਹੋਣੀ ਹੈ ਨਾ, ਉਹ ਕਾਪੀ ਇਹ ਬਾਅਦ 'ਚ ਹੁਣ ਕਰਾਊਨ ਦੀ ਜਿਹੜੀ ਇੱਥੋਂ ਦੀ ਮਹਾਰਾਣੀ ਹੈ, ਰਾਣੀ ਦੇ ਕਰਾਊਨ 'ਚ ਲੱਗੀ ਹੋਈ ਹੈ।
ਕਿਉਂਕਿ ਇਹ ਜਿਹੜਾ ਕੋਹੀਨੂਰ ਸੀ, ਇਹ ਕਹਿੰਦੇ ਵੀ ਮੇਲ ਲਈ ਇਹ ਸਹੀ ਨਹੀਂ ਸੀਗਾ, ਅਨਲੱਕੀ ਸੀਗਾ।
ਮਨਹੂਸ ਮੰਨਿਆ ਗਿਆ, ਮਤਲਬ ਇਹਨੂੰ ਇਹ
ਹਾਂਜੀ। ਜਿੰਨਾ ਕੁ ਰਾਜ ਭਾਗ ਆਊਗਾ ਇਹਦੇ ਨਾਲ, ਕੋਹੀਨੂਰ ਨਾਲ, ਓਨੀ ਬਦਨਸੀਬੀ ਵੀ ਆਊਗੀ ਸਾਰੀ ਦੁਨੀਆ ਭਰ ਦੀ। ਸੋ ਇਹ ਔਰਤ ਲਈ ਕਹਿੰਦੇ ਲੱਕੀ ਸੀਗਾ ਤਾਂ ਕਰਕੇ।
ਲੱਕੀ ਦਾ ਮਤਲਬ ਇਹਨੂੰ ਇਸ ਕਰਕੇ ਮੰਨਿਆ ਗਿਆ, ਜਿਵੇਂ ਹੈ ਤਾਂ ਬੇਸਿਕਲੀ ਇੱਕ ਜੈਮ ਹੀ ਹੈ ਨਾ, ਹੀਰੇ ਜਿਵੇਂ ਜੈਮਸ ਹੁੰਦੇ ਆ, ਜਿਵੇਂ ਆਪਾਂ ਨਗ ਪਾ ਲੈਂਦੇ ਉਂਗਲਾਂ 'ਚ, ਜਿਹੜੇ ਵਿਸ਼ਵਾਸ ਕਰਦੇ ਆ ਵਹਿਮ ਭਰਮ ਜਾਂ ਤੁਸੀਂ ਜੋ ਵੀ ਕਹਿ ਸਕਦੇ ਹੋ ਵਟਐਵਰ ਹੈ ਨਾ।
ਹੂੰ ਹੂੰ ਹੂੰ
ਪਰ ਜਿਹੜਾ ਇਹ ਹੀਰਾ ਇਹਨੂੰ ਰੱਖਣ ਦਾ ਮਤਲਬ ਦੋ ਚੀਜ਼ਾਂ ਸੀ, ਮਤਲਬ ਦੁਨੀਆ ਭਰ ਦਾ ਰਾਜ ਵੀ ਤੁਹਾਡੇ ਕੋਲੇ ਆਊ ਤੇ ਤੁਹਾਨੂੰ ਦਿਖਾਇਆ ਵੀ ਆ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਇਹੋ ਜਿਹਾ ਰਾਜ ਸੀ, ਫਰਾਂਸ ਦੇ ਰਾਜੇ ਤੇ ਹੋਰ ਸੰਦੀਪ ਕਿੱਥੋਂ ਦਾ ਸੀਗਾ, ਕਿਹਨੇ ਖੱਤ ਲਿਖੇ ਸੀਗੇ?
ਹੂੰ ਫ੍ਰੈਂਚ, ਫਰੈਂਚ ਸੀਗੇ।
ਫਰੈਂਚ ਸੀਗਾ ਇੱਕ, ਸਮਥਿੰਗ ਹੋਰ ਕਿਸੇ ਦੇਸ਼ ਦਾ ਰਾਜਾ ਸੀ। ਉਹ ਕਹਿੰਦਾ ਵੀ ਮੈਨੂੰ ਤੁਹਾਡਾ ਰਾਜ ਭਾਗ ਪਰਸਨਲੀ ਇੰਨਾ ਪਸੰਦ ਆ, ਕਿੱਥੇ ਪੰਜਾਬ ਕਿੱਥੇ ਫਰਾਂਸ, ਨੈਪੋਲੀਅਨ ਦੇ ਬਰਾਬਰ ਦਾ ਟਾਈਮ ਪੀਰੀਅਡ ਸੀ।
ਕਿ ਮੈਂ ਤੁਹਾਡੇ ਨਾਲ ਰਿਸ਼ਤੇਦਾਰੀ ਬਣਾਉਣਾ ਚਾਹੁੰਦਾ।
ਮਤਲਬ ਇੰਨੀ ਦੂਰ ਬੰਦਿਆਂ ਨੂੰ ਪਤਾ ਸੀਗਾ ਵੀ ਪੰਜਾਬ ਸਟੇਟ ਕੋਈ ਹੈ, ਪੰਜਾਬ 'ਚ ਕੋਈ ਮਹਾਰਾਜਾ ਹੈ, ਪੰਜਾਬ ਦਾ ਕੋਈ ਰਾਜ ਭਾਗ ਹੈ।
ਨਾਲੇ ਪੌਂਡ ਵੀ ਰਿਪਨ ਬਰਾਬਰ ਸੀ ਨਾ ਆਪਣੇ।
ਲੋਕ ਹਾਂਜੀ, ਪੌਂਡ ਤਾਂ ਉਦੋਂ ਖਾਲਸਾ ਰਾਜ ਦੀ ਜਿਹੜਾ ਸਿੱਕੇ ਸੀ ਉਹਨਾਂ ਦੀ ਜ਼ਿਆਦਾ ਕੀਮਤ ਸੀ, ਨਾਨਕਸ਼ਾਹੀ ਸਿੱਕੇ ਚੱਲਦੇ ਸੀ ਨਾ, ਉਹਨਾਂ ਦੀ ਜ਼ਿਆਦਾ ਕੀਮਤ ਸੀ ਪੌਂਡਾਂ ਤੋਂ ਤਾਂ ਕਿਤੇ ਜ਼ਿਆਦਾ।
ਹੂੰ। ਨਾਨਕਸ਼ਾਹੀ ਸਿੱਕੇ ਸੀ। ਹੂੰ।
ਤਾਂਹੀਓ ਸੋਨੇ ਦੀ ਚਿੜੀ ਉਹ ਟਾਈਮ 'ਚ ਪੰਜਾਬ ਨੂੰ ਕਿਹਾ ਜਾਂਦਾ ਸੀਗਾ।
ਚਾਰ ਸੀ ਮੈਨੂੰ ਲੱਗਦਾ ਹਨਾ। ਹੂੰ।
ਤੇ ਮੈਂ ਗੱਲ ਕਰਦਾ ਸੀਗਾ ਵੀ ਉਸ ਟਾਈਮ 'ਚ ਜਿਹੜੇ ਇਟਲੀ ਤੋਂ ਹੋਰ ਜਿੰਨੇ ਯੂਰਪ ਦੇ ਦੇਸ਼ ਆ, ਇੱਥੋਂ ਲੋਕ ਜੌਬ ਕਰਨ ਜਾਂਦੇ ਸੀ ਮਹਾਰਾਜ ਦੇ ਕੋਲ, ਹਨਾ।
ਅਮਰੀਕਾ ਅਮਰੀਕਾ ਤੋਂ ਵੀ ਆਉਂਦੇ ਸੀਗੇ।
ਤੇ ਲੱਕੀ ਇਸ ਕਰਕੇ ਸੀ, ਦੁਨੀਆ ਦਾ ਰਾਜ ਭਾਗ ਮਹਾਰਾਜ ਦੇ ਹੱਥ 'ਚ ਸੀਗਾ। ਅਨਲੱਕੀ ਉਹਨੂੰ ਇਸ ਕਰਕੇ ਮੰਨਿਆ ਗਿਆ, ਕਹਿੰਦੇ ਆ ਵੀ ਉਹਦਾ ਰਾਜ ਸਿਰੇ ਨਹੀਂ ਚੜੂਗਾ, ਵੀ ਜ਼ਿਆਦਾ ਟਾਈਮ ਰਹੂਗਾ ਨਹੀਂ।
ਚੜੂਗਾ
ਤੇ ਜਿਹੜਾ ਨਾਦਰ ਸ਼ਾਹ ਦੁਰਾਨੀ ਕੋਲੇ ਜਾਂ ਅਹਿਮਦ ਸ਼ਾਹ ਅਬਦਾਲੀ ਕੋਲੇ, ਉਹਨਾਂ ਨੂੰ ਆਪਸ 'ਚ ਉਹ ਕਤਲ ਹੋਏ, ਕਦੇ ਕਿਸੇ ਦੇ ਗਾਰਡ ਨੇ ਮਾਰਤਾ, ਕਿਸੇ ਨੇ ਕਿਵੇਂ ਮਾਰਤਾ, ਉਹਨਾਂ ਨੇ ਵੀ ਮੇਲ ਬੰਦਿਆਂ ਨੇ ਹੀਰਾ ਰੱਖਿਆ। ਜਦੋਂ ਹੀ ਇਹ ਇੰਗਲੈਂਡ ਆਉਂਦਾ ਹੀਰਾ 1800 ਮਤਲਬ 49 ਦੇ ਵਿੱਚ, ਇਹਨਾਂ ਨੇ 46 ਲਿਖਿਆ, ਵੈਸੇ ਆਪਣੇ ਪੜ੍ਹਾਇਆ ਜਾਂਦਾ ਵੀ 1849 ਚ ਪੰਜਾਬ ਕਬਜ਼ੇ 'ਚ ਹੋ ਗਿਆ ਤੇ ਉਦੋਂ ਮਤਲਬ ਇਹ ਹੀਰਾ ਆਇਆ, ਬਟ 1846 ਚ ਸੰਧੀ ਹੋਈ ਹੋਣੀ ਮੇਬੀ ਲਾਹੌਰ ਦੀ।
ਹੂੰ। ਉਦੋਂ ਵੀ ਰਿਪਨ ਆਰਡਰ ਕੀਤਾ ਸੀ ਉਹਨਾਂ ਨੇ, ਮਤਲਬ ਇਹ ਨਹੀਂ ਹੈਗਾ ਵੀ
ਹਾਂਜੀ, ਤੇ ਉਹਦੀ ਗੱਲ ਇਹ ਆ ਵੀ ਉਦੋਂ ਬਾਅਦ ਚ ਇਹ ਹੀਰਾ ਕਿਸੇ ਵੀ ਮੇਲ ਕਿੰਗ ਵੱਲੋਂ ਨਹੀਂ ਰੱਖਿਆ ਗਿਆ ਇੰਗਲੈਂਡ 'ਚ। ਇੰਗਲੈਂਡ 'ਚ ਆ ਕੇ ਜਿੰਨੀਆਂ ਵੀ ਕਿੰਗ ਦੀਆਂ ਘਰ ਵਾਲੀਆਂ, ਕੁਈਨ ਵੱਲੋਂ ਹੀ ਹੁਣ 200 170 80 ਸਾਲ ਹੋ ਗਏ, ਹਮੇਸ਼ਾ ਇਹਨੂੰ ਕੁਈਨ ਦੇ ਤੁਸੀਂ ਸਿਰ 'ਚ ਜੜਿਆ, ਮਤਲਬ ਤਾਜ 'ਚ ਜੜਿਆ ਦੇਖੋਗੇ।
ਕੁਈਨ ਰੱਖਦੇ ਰਹੇ ਇੱਥੇ। ਹੂੰ।
ਉਹਦਾ ਸਿਰਫ ਇਹ ਕਾਰਨ ਹੈ ਵੀ ਇੱਥੇ ਇਹਨਾਂ ਨੇ ਆ ਕੇ ਬਦਲਤਾ, ਗੋਰੇ ਵੀ ਵਹਿਮ ਭਰਮ 'ਚ ਪੈ ਗਏ, ਇਹਨਾਂ ਨੂੰ ਐ ਸੀਗਾ ਵੀ ਸਾਡਾ ਵੀ ਨਾ ਰਾਜ ਕਿਤੇ ਚਲਿਆ ਜਾਵੇ, ਹਨਾ, ਤਾਂ ਕਰਕੇ।
ਹੂੰ।
ਤੇ ਹੁਣ ਪਤਾ ਨਹੀਂ, ਬਾਕੀ ਇਹ ਹਿਸਟਰੀ ਇਹਦੀ ਸਾਰੀ ਕੋਹਿਨੂਰ ਦੀ, ਬੜਾ ਸੁਣਿਆ ਸੀ ਇਹਦੇ ਬਾਰੇ। ਓਰੀਜਨਲ ਤਾਂ ਅੱਖੀਂ ਅਸੀਂ ਦੇਖ ਵੀ ਨਹੀਂ ਸਕਦੇ, ਤੁਹਾਨੂੰ ਦਿਖਾ ਵੀ ਨਹੀਂ ਸਕਦੇ। ਕਾਪੀ ਉਹ ਦੇਖ ਲਈ, ਸਾਡੇ ਲਈ ਇੰਨੀ ਉਹ ਬਹੁਤ ਵੱਡੀ ਤੇ ਮਾਣ ਦੀ ਗੱਲ ਹੈ ਕਿ ਕੋਹਿਨੂਰ ਇਹੋ ਜਿਹਾ ਹੋਊਗਾ, ਹਨਾ।
ਹੂੰ।
ਬਾਕੀ ਕਾਪੀ ਦੇਖ ਕੇ ਅਸੀਂ ਤਾਂ ਇੰਨਾ ਖੁਸ਼ ਹੋਏ, ਓਰੀਜਨਲ ਤਾਂ ਪਤਾ ਨਹੀਂ ਕਿਹੋ ਜਿਹਾ ਹੋਣਾ, ਤੇ ਉਹ ਤਾਂ ਇੱਕ ਦਰਸ਼ਨੀ ਕੰਮ ਹੈਗਾ।
ਹੂੰ। ਤੇ ਮੈਂ ਨਾ ਇੱਥੇ ਇੱਕ ਗੱਲ ਦੀ ਕਰੈਕਸ਼ਨ ਕਰਨੀ ਸੀ, ਜਿਵੇਂ ਆਪਾਂ ਨੂੰ ਪੜ੍ਹਾਇਆ ਗਿਆ ਕਿ ਜਿਹੜਾ ਕੋਹਿਨੂਰ ਹੀਰਾ ਸੀ ਉਹ ਸੰਧੀ ਦੌਰਾਨ ਇੱਥੇ ਆਇਆ, ਪਰ ਉਦੋਂ ਤਾਂ ਮਹਾਰਾਜਾ ਦਲੀਪ ਸਿੰਘ ਬਹੁਤ ਨਿੱਕੇ ਸੀ। ਮਤਲਬ ਜਿਵੇਂ ਇਹ ਉਹਨਾਂ ਦਾ ਧਰਮ ਚੇਂਜ ਕਰਕੇ ਉਹਨਾਂ ਨੂੰ ਕ੍ਰਿਸਚਨ ਬਣਾ ਸਕਦੇ ਆ, ਤਾਂ ਇਹਨਾਂ ਕੋਲੇ ਬਹੁਤ ਸਕੀਮਾਂ ਨੇ, ਜਿਵੇਂ ਚਤਰ ਚਲਾਕ ਤਾਂ ਬਹੁਤ ਨੇ ਨਾ, ਇਹ ਕੁਛ ਵੀ ਸਕੀਮਾਂ ਘੜ ਕੇ ਲੈ ਕੇ ਆ ਸਕਦੇ ਆ ਨਾ।
ਯਾ, ਬਟ I think ਆਪ ਜਿੱਦਾਂ ਆਪਾਂ ਗੱਲ ਕਰ ਰਹੇ ਸੀ ਕੋਰਟ ਕੇਸਿਸ ਦੇ ਬਾਰੇ, ਹਨਾ, ਇਹ ਆਪਾਂ ਨਾਲੋਂ ਜਿੱਦਾਂ ਬਹੁਤ ਅੱਗੇ ਦੀ ਸੋਚਦੇ ਹੈਗੇ, ਆਪਾਂ ਇੱਕ ਪਲ ਦੇ ਜਾਂ ਹੁਣ ਉਹਨਾਂ ਨੂੰ ਉਹ ਮੋਮੈਂਟ ਦੇ ਵਿੱਚ ਪਤਾ ਸੀ ਜੇ ਉਹ ਲੁੱਟ ਕੇ ਮੰਨਿਆ ਜਾਂਦਾ ਕਿ ਉਹਨਾਂ ਨੂੰ ਲੈ ਕੇ ਆਉਂਦੇ, ਹੁਣ ਜਿੱਦਾਂ ਕੇਸ ਚੱਲਿਆ ਸੀ, ਇਹਨਾਂ ਨੂੰ ਵਾਪਸ ਦੇਣਾ ਪੈਣਾ ਸੀਗਾ ਪ੍ਰੋਟੈਕਸ਼ਨ ਲਈ ਹੈ।
ਹੂੰ। ਹੂੰ। ਦੂਰ ਦਾ ਸੋਚ ਕੇ ਚੱਲਦੇ ਆ। ਹੂੰ। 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 ਇਹਨਾਂ ਨੇ ਆਪਣੀ ਪ੍ਰੋਟੈਕਸ਼ਨ ਲਈ ਸੰਧੀ ਬਣਾ ਲਈ। ਹੂੰ।
ਸੋ ਜਿੱਦਾਂ ਆਪਾਂ ਪਲ ਦੇ ਵਿੱਚ ਜੀਨੇ ਆ ਨਾ, ਜਾਂ ਆਪਾਂ ਕਹਿੰਦੇ ਆ ਕਿ ਹੁਣ ਜਿੱਦਾਂ ਹੋ ਜੇ, ਇਹ ਆਪਾਂ ਤੋਂ ਬਹੁਤ ਅੱਗੇ ਦੀ ਵੀ ਸੋਚਦੇ ਹੈਗੇ ਕਿ ਇਹ ਜਿਹੜੇ ਆਪਾਂ ਚੀਜ਼ਾਂ ਜਾਂ ਡਿਸੀਜਨ ਲੈਂਦੇ ਆ, ਅੱਗੇ ਜਾ ਕੇ ਸਾਡੀਆਂ ਪੀੜ੍ਹੀਆਂ ਨੂੰ ਇਹਨਾਂ ਦਾ ਕੀ ਜਿੱਦਾਂ ਨਤੀਜਾ ਹੋਊਗਾ, ਹਨਾ।
ਹੂੰ। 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 ਉੱਦਾਂ ਬੇਸਿਕਲੀ ਤਾਂ ਲੁੱਟ ਕੇ ਲੈ ਕੇ ਆਏ ਨੇ, ਇਹ ਤਾਂ ਮਤਲਬ ਆਪਾਂ ਸਾਰੇ ਹੀ ਜਾਣਦੇ ਹਾਂ, ਪਰ ਉਹਨੂੰ ਕਵਰ ਅਪ ਕਰਨ ਲਈ ਇਹਨਾਂ ਨੇ ਐ ਕਹਿਤਾ ਕਿ ਸਾਨੂੰ ਗਿਫਟ ਕੀਤਾ।
ਜਦੋਂ ਕਿ ਮਹਾਰਾਜਾ ਦਲੀਪ ਸਿੰਘ ਇੰਨੀ ਛੋਟੀ ਏਜ 'ਚ ਸੀਗੇ, ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੋਊਗਾ ਕਿ ਗਿਫਟ ਕਿਵੇਂ ਕਰੀਦਾ, ਨਹੀਂ ਪਤਾ ਹੋਣਾ। ਉਹਨਾਂ ਨੂੰ ਆਰਡਰ ਕੀਤਾ ਗਿਆ ਸੀ ਕਿ ਆਹ ਆਪਣੀ ਸੰਧੀ ਹੋ ਰਹੀ ਹੈ ਤੇ ਤੂੰ ਕੋਹਿਨੂਰ ਹੀਰਾ ਸਾਨੂੰ ਗਿਫਟ ਕਰਨਾ। ਹਾਂਜੀ, ਫਿਰ ਉਹਨਾਂ ਤੋਂ ਸਾਈਨ ਕਰਾਏ ਗਏ ਸੀ ਉਹਦੇ ਤੇ।
ਤੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ, ਜਿਹੜਾ ਓਰੀਜਨਲ ਹੈਗਾ ਮਤਲਬ ਕੋਹਿਨੂਰ, ਉਹ ਪਿਆ ਹੈਗਾ ਟਾਵਰ ਆਫ ਲੰਡਨ ਤੇ, ਜਿੱਥੇ ਸ਼ਾਹੀ ਪਰਿਵਾਰ ਦੀ ਇਹਨਾਂ ਦੀ ਬਹੁਤ ਸਾਲਾਂ ਤੋਂ ਰੈਜ਼ੀਡੈਂਸ ਰਹੀ ਹੈ, ਤੇ ਉਹਦੇ ਵਿੱਚ ਪਿਆ ਹੈਗਾ। ਤੇ ਉੱਥੇ ਨਾ ਵੀਡੀਓਗ੍ਰਾਫੀ ਨਾ ਕੁਝ ਹੋਰ, ਉਹ ਮੈਂ ਵਾਰ-ਵਾਰ ਫਿਰ ਤੁਹਾਨੂੰ ਦੱਸਤਾ, ਜਾਣਾ ਕਿਸੇ ਨੂੰ ਵੀ ਅਲਾਉਡ ਨਹੀਂ ਹੈਗਾ।
ਹੁਣ ਜੀ ਅਸੀਂ ਸੈਂਟਰਲ ਲੰਡਨ ਤੋਂ ਜਾਣਾ ਹੈ ਸਾਊਥ ਹਾਲ ਸਟੇਸ਼ਨ ਵੱਲ, ਕਿਉਂਕਿ ਉੱਥੇ ਅੱਜ ਸਾਡੀ ਰੇਡੀਓ ਤੇ ਇੰਟਰਵਿਊ ਹੈ।
ਓ ਮਾਈ ਗॉड, ਐਨੀ ਭੀੜ! ਇਹ ਹੈ ਲੰਡਨ ਦੀ ਮੈਟਰੋ ਦਾ ਹਾਲ। ਜਾਣਾ ਤਾਂ ਪੈਣਾ ਹੀ ਹੈ, ਕੀ ਕਰੀਏ। ਇਹ ਅਸੀਂ ਪਹੁੰਚ ਗਏ ਹਾਂ ਜੀ ਹੁਣ ਦੇਸੀ ਰੇਡੀਓ ਤੇ। ਇਹ ਹੈ ਇੰਗਲੈਂਡ ਦਾ ਦੇਸੀ ਰੇਡੀਓ ਤੇ ਅੱਜ ਇਹਦੇ ਅੰਦਰ ਜਾਣ ਦਾ ਫਾਈਨਲੀ ਮੌਕਾ ਮਿਲੂ। ਸੰਦੀਪ, ਪਤਾ ਨਹੀਂ ਆਪਾਂ ਕਿੰਨੇ ਕੁ ਵਾਰ ਇਹਦੇ ਗੇਟ ਉੱਤੇ ਲੰਘੇ। ਜਦੋਂ ਅਸੀਂ ਪਹਿਲੀ ਵਾਰੀ ਇੰਗਲੈਂਡ ਆਏ ਸੀ ਨਾ, ਉਦੋਂ ਆਪਾਂ ਦੇਖਿਆ ਸੀ, ਹਨਾ? ਤੇ ਉਦੋਂ ਮੈਂ ਸੰਦੀਪ ਨੂੰ ਪੁੱਛਿਆ, ਮੈਂ ਕਿਹਾ ਪੰਜਾਬੀ ਸੈਂਟਰ ਆ, ਦੇਸੀ ਰੇਡੀਓ। ਤੇ ਪੁਰਾਣਾ ਇਹ ਕਾਫੀ?
ਹਾਂਜੀ ਹਾਂਜੀ, ਇਹ 21-22 ਸਾਲ ਪੁਰਾਣਾ ਗਾ।
ਅੱਛਾ।
2002 ਦੇ ਵਿੱਚ ਇਹ ਦੇਸੀ ਰੇਡੀਓ ਬਣਿਆ ਸੀਗਾ। ਪਹਿਲਾਂ ਇਹ ਸੀਗਾ ਪੰਜਾਬੀ ਸੈਂਟਰ।
ਅੱਛਾ।
ਜਾਂ ਇੱਕ ਇੱਕ ਮਹੀਨੇ ਲਈ ਜਿੱਦਾਂ ਪ੍ਰੋਗਰਾਮ ਆਉਂਦੇ ਸੀ, ਜਦੋਂ ਕੋਈ ਗੁਰਪੁਰਬ ਹੁੰਦਾ, ਵਿਸਾਖੀ ਹੁੰਦਾ।
ਪਹਿਲਾਂ ਪੰਜਾਬੀ ਸੈਂਟਰ ਸੀ, ਤਾਂਹੀਓ ਪੰਜਾਬੀ ਸੈਂਟਰ ਵੀ ਲਿਖਿਆ ਹੋਇਆ, ਫਿਰ ਉਦੋਂ ਬਾਅਦ 'ਚ ਦੇਸੀ ਰੇਡੀਓ ਬਣ ਗਿਆ।
ਰੇਡੀਓ, ਯਾ, ਫਿਰ ਉਹਨਾਂ ਨੂੰ ਗਵਰਨਮੈਂਟ ਨੇ ਲਾਇਸੈਂਸ ਦਿੱਤਾ ਤੇ ਹੁਣ ਆਪਣੇ ਸਾਰੇ ਜਿੱਦਾਂ ਸਾਊਥ ਵਿੱਚ one of the most famous radio station.
ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਤੇ ਅਲੱਗ-ਅਲੱਗ ਸ਼ਹਿਰਾਂ 'ਚ ਇੱਥੇ ਰੇਡੀਓ ਚੱਲਦੇ ਆ ਤੇ ਸਾਊਥ ਹਾਲ 'ਚ ਇੱਥੇ ਦਾ ਜਿਹੜਾ ਮਸ਼ਹੂਰ ਰੇਡੀਓ ਇਹ ਚੱਲਦਾ ਹੈ। ਅੱਜ ਪਹਿਲੀ ਵਾਰ ਇਹਦੇ ਅੰਦਰ ਜਾਣ ਦਾ ਸਬੱਬ ਬਣਿਆਗਾ ਤੇ ਦੇਖਦੇ ਅੰਦਰ। ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ ਜੀ, ਠੀਕ ਠਾਕ ਜੀ? ਜੀ, ਸ਼ੁਕਰੀਆ ਜੀ। ਅੱਜ ਦੂਜੀ ਵਾਰ ਗੱਲਬਾਤ ਕਰਾਂਗੇ ਜੀ ਇੰਗਲੈਂਡ ਦੇ ਰੇਡੀਓ ਰਾਹੀਂ। ਪਹਿਲੀ ਕੀਤੀ ਸੀ ਵੁਲਵਰਹੈਂਪਟਨ 'ਚ, ਉਹ ਕਿਹੜਾ ਸੀਗਾ? ਸਮਥਿੰਗ ਭੁੱਲ ਗਿਆ। ਗੁਲਸ਼ਨ। ਪਹਿਲਾ ਸੀਗਾ ਜੀ ਗੁਲਸ਼ਨ ਰੇਡੀਓ ਤੇ ਇਹਨਾਂ ਦਾ ਸੈਟਅਪ ਹੈ। ਹਾਂਜੀ, ਕਰੀਏ ਸ਼ੁਰੂ ਜੀ?
ਹਾਂਜੀ, ਹਾਂਜੀ, ਹਾਂਜੀ।
ਜੀ ਜੀ, ਸ਼ੁਕਰੀਆ ਜੀ ਤੁਹਾਡਾ।
ਰੇਡੀਓ ਤੇ।
ਹਾਂਜੀ।
ਤੇ ਫਿਰ ਚਾਹ ਪਾਣੀ?
ਚਾਹ ਪਾਣੀ, ਸ਼ੁਕਰੀਆ ਜੀ, ਛਕ ਕੇ ਆਏ ਸੀ।
ਗਰਮੀ ਆ।
ਕੁਝ ਨਹੀਂ ਲੈਣਾ ਜੀ ਮੈਨੂੰ, ਪਹਿਲਾਂ ਗੱਲਬਾਤ ਕਰਦੇ ਸੀ। Please do not enter studio until news on air. ਸੁਣ ਲਿਆ ਜੀ, ਲਾਈਵ ਗੱਲਬਾਤ ਹੋਣੀ ਹੈ ਜੀ, ਲਾਈਵ ਹੋਣੀ ਹੈ।
ਕਿ ਤੁਹਾਡੇ ਨਾਲ ਗੱਲ ਕੀਤੀ ਜਾਵੇ।
ਜੀ, ਸ਼ੁਕਰੀਆ।
ਮੈਂ ਤੁਹਾਨੂੰ ਬੜਾ ਲੱਭਣ ਦੀ ਕੋਸ਼ਿਸ਼ ਕੀਤੀ, ਲਾਸਟ ਟਾਈਮ ਫੇਸਬੁੱਕ ਤੇ ਵੀ ਮੈਸੇਜ ਛੱਡਿਆ, ਇੰਸਟਾਗ੍ਰਾਮ ਤੇ ਵੀ ਛੱਡਿਆ ਸੀ।
ਹਾਂਜੀ।
ਪਰ ਫਿਰ ਮੈਂ ਜਦੋਂ ਤੁਹਾਡਾ ਇੱਕ ਦੇਖਿਆ ਸੀਗਾ ਵਲੌਗ, ਜਦੋਂ ਅੰਕਲ ਜੀ ਨੂੰ ਦੇਖਿਆ, ਤਾਂ ਫਿਰ ਉਹ ਕਿਉਂਕਿ ਉਹਨਾਂ ਨੂੰ ਜਾਣਦੇ ਆ, ਆਉਂਦੇ ਹੁੰਦੇ ਸੀ ਸਾਡੇ ਕੋਲ ਇੱਥੇ।
ਹਾਂਜੀ। ਹਾਂਜੀ।
ਤਾਂ ਫਿਰ ਉਹਦੇ ਤੋਂ ਅਸੀਂ ਕਿਹਾ, ਵੀਰ ਜੀ ਕਹਿੰਦੇ ਆਪਾਂ ਇਹਨਾਂ ਦਾ ਨੰਬਰ ਤਾਂ ਲੈ ਸਕਦੇ ਹਾਂ।
ਹਾਂਜੀ।
ਫਿਰ ਅਸੀਂ ਇਹਨਾਂ ਦਾ ਨੰਬਰ ਲੱਭ ਕੇ ਫਿਰ ਫੋਨ ਕੀਤਾ, ਪਰ ਤੁਸੀਂ ਉਦੋਂ ਚਲੇ ਗਏ
ਅਸੀਂ ਉਦੋਂ ਚਲੇ ਗਏ ਸੀ, ਹਾਂਜੀ, ਹਾਂਜੀ।
ਤਾਂ ਫਿਰ ਉਹਨਾਂ ਨੂੰ ਕਿਹਾ ਸੀ ਕਿ ਜਦੋਂ ਵਾਪਸ ਆਏ ਨਾ, ਪਲੀਜ਼ ਸਾਨੂੰ ਜ਼ਰੂਰ ਦੱਸਿਓ। ਮੈਂ ਉਸ ਪੰਜਾਬੋਂ ਆਇਆ ਹਾਂ, ਸਭਨਾਂ ਲਈ ਕੁਛ ਕੁਛ ਲਿਆਇਆ ਹਾਂ। ਤੇ ਅੱਜ ਸਾਡੇ ਸਟੂਡੀਓ ਦੇ ਵਿੱਚ ਉਸ ਪੰਜਾਬੋਂ ਖੁਸ਼ੀ ਤੇ ਰਿਪਨ ਪਹੁੰਚੇ ਹੋਏ ਨੇ, ਜਿਹੜੇ ਕਿ ਬਲੌਗਰ ਨੇ, Punjabi Travel Couple ਦੇ ਨਾਮ ਦੇ ਨਾਲ ਤੁਸੀਂ ਇਹਨਾਂ ਨੂੰ ਜਾਣਦੇ ਹੋ। ਰਿਪਨ ਤੇ ਖੁਸ਼ੀ ਚਾਹਲ ਇੰਸਟਾਗ੍ਰਾਮ ਪੇਜ ਤੇ ਵੀ ਆਪਾਂ ਇਹਨਾਂ ਨੂੰ ਦੇਖਦੇ ਹਾਂ। ਇਹ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਉੱਥੋਂ ਦੀਆਂ ਇਤਿਹਾਸਕ ਥਾਵਾਂ, ਉੱਥੋਂ ਦੇ ਸੱਭਿਆਚਾਰ ਬਾਰੇ ਸਾਨੂੰ ਜਾਣਕਾਰੀ ਦਿੰਦੇ ਨੇ ਤੇ ਸਾਨੂੰ ਬਹੁਤ ਸਾਰੀ ਜਾਣਕਾਰੀ ਇਹਨਾਂ ਦੇ ਟਰੈਵਲ ਵਲੌਗਸ ਦੇ ਵਿੱਚੋਂ ਮਿਲਦੀ ਆ ਤੇ ਆਪਾਂ ਹੋਰ ਦੇਸ਼ਾਂ ਬਾਰੇ, ਹੋਰ ਸੱਭਿਆਚਾਰਾਂ ਬਾਰੇ ਉੱਥੋਂ ਜਾਣਕਾਰੀ ਵੀ ਲੈਂਦੇ ਆ। ਸਭ ਤੋਂ ਪਹਿਲਾਂ ਤਾਂ ਰਿਪਨ ਤੇ ਖੁਸ਼ੀ, ਤੁਹਾਨੂੰ ਦੇਸੀ ਰੇਡੀਓ ਤੇ ਸਟੂਡੀਓ ਦੇ ਵਿੱਚ ਜੀ ਆਇਆਂ ਨੂੰ।
ਬਹੁਤ ਬਹੁਤ
ਜੀ, ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਰਿਪਨ ਤੇ ਖੁਸ਼ੀ, ਸਭ ਤੋਂ ਪਹਿਲਾਂ ਸਾਨੂੰ ਦੱਸੋ ਕਿ ਇਹ ਜਿਹੜੀ ਟਰੈਵਲ ਵਲੌਗਸ ਦੀ ਤੁਸੀਂ ਸ਼ੁਰੂਆਤ ਕੀਤੀ, ਇਹ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਖਿਆਲ ਆਇਆ ਮਨ ਦੇ ਵਿੱਚ? ਤੁਸੀਂ ਸ਼ੁਰੂਆਤ ਕੀਤੀ ਸੀ ਮਨ ਦੇ ਵਿੱਚ, ਜਿਵੇਂ ਆਪਾਂ ਹਮੇਸ਼ਾ ਹਰ ਬੰਦਾ ਜਦੋਂ ਕੋਈ ਨਵਾਂ ਕੰਮ ਸ਼ੁਰੂ ਕਰਦਾ, ਥੋੜ੍ਹੀ ਝਿਜਕ ਹੁੰਦੀ ਆ, ਡਰ ਹੁੰਦਾ ਵਾ, ਤੁਹਾਨੂੰ ਵੀ ਏਦਾਂ ਮਹਿਸੂਸ ਹੋਇਆ ਸੀ?
ਹਾਂਜੀ, ਡਰ ਤਾਂ ਬਸ ਇਹੀ ਸੀਗਾ ਵੀ ਹੈ ਤਾਂ ਇੱਕ ਤਰ੍ਹਾਂ ਦਾ ਹੈ ਵੀ ਨਹੀਂ ਸੀ, ਕਿਉਂਕਿ ਸਾਡਾ ਸ਼ੌਂਕ ਸੀ ਘੁੰਮਣਾ, ਘੁੰਮਣ ਦੇ ਨਾਲ ਨਾਲ ਇੱਕ ਜੌਬ ਸੀ, ਹਨਾ।
ਜੀ।
ਪਰ ਜਦੋਂ ਕਿਸੇ ਵੀ ਕੰਮ 'ਚ ਤੁਹਾਨੂੰ ਸਕਸੈਸ ਮਿਲਦਾ, ਓਬਵੀਅਸਲੀ ਖੁਸ਼ੀ ਤਾਂ ਤੁਹਾਨੂੰ ਹੁੰਦੀ ਹੈ, ਹਨਾ।
ਜੀ।
ਜੇ ਨਹੀਂ ਮਿਲਦਾ, ਉਹ ਫੇਲੀਅਰ ਹੁੰਦਾ ਇੱਕ, ਫਿਰ ਐਦਾਂ ਹੁੰਦਾ ਵੀ ਕਿੱਥੇ ਕਮੀਆਂ ਰਹੀਆਂ, ਆਪਾਂ ਨੂੰ ਕਿਉਂ ਨਹੀਂ ਵੀ ਸਕਸੈਸ ਮਿਲਿਆ, ਹਨਾ।
ਜੀ।
ਤੇ ਖੁਸ਼ੀ ਹੁੰਦੀ ਆ, ਲੋਕਾਂ ਨੇ ਇੰਨਾ ਪਿਆਰ ਦਿੱਤਾ 3 ਸਾਲਾਂ 'ਚ, ਦੁਨੀਆ ਭਰ ਦੇ ਪੰਜਾਬੀ ਜਿੱਥੇ ਬੈਠੇ ਆ ਤੇ ਸਾਨੂੰ ਉਡੀਕਦੇ ਰਹਿੰਦੇ ਆ ਵੀ ਕਦੋਂ ਸਾਡੇ ਕੋਲੇ ਆਉਣ, ਸਾਨੂੰ ਦੇਖਣਾ, ਹਨਾ। ਤੇ ਜਾਂ ਜਿੱਥੇ ਵੀ ਜਾਂਦੇ ਆ, ਕਿਤੇ ਸਾਊਥ ਹਾਲ ਹੁਣ ਤੁਰੀਏ, ਕਿਤੇ ਲੰਡਨ 'ਚ ਗੇੜਾ ਦਈਏ, ਜੋ ਵੀ ਪੰਜਾਬੀ ਮਿਲਦਾ ਬਾਹਾਂ ਖੋਲ੍ਹ ਕੇ ਮਿਲਦੇ, ਬਹੁਤ ਖੁਸ਼ੀ ਹੁੰਦੀ ਹੈ। ਤੇ ਸਾਰਾ ਇਸੇ ਦੀ ਬਦੌਲਤ ਹੈ ਜੇ ਅਸੀਂ ਮਤਲਬ ਸੋਸ਼ਲ ਮੀਡੀਆ ਤੇ ਆਏ। ਜੀ, ਸਾਊਥ ਹਾਲ ਤੋਂ ਕਿਹਨੇ ਕਿਹਨੇ ਸੁਣਿਆ ਅੱਜ ਤੇ ਕਮੈਂਟ ਕਰਕੇ ਜਰੂਰ ਦੱਸਿਓ। One of the best interviews ਚੋਂ ਇੱਕ ਸੀ, ਬਹੁਤ ਸੋਹਣੀ ਗੱਲਬਾਤ ਰਹੀ। Really thank you. ਤੇ ਇੱਕ ਐਦਾਂ ਹੁੰਦਾ ਨਾ, ਤੁਹਾਨੂੰ ਆਪ ਨੂੰ ਵੀ ਗੱਲਬਾਤ ਕਰਕੇ ਸਵਾਦ ਆਉਂਦਾ, ਮਤਲਬ ਪਤਾ ਹੀ ਨਹੀਂ ਲੱਗਿਆ ਕਿਵੇਂ 1.5 ਘੰਟਾ, ਮੈਨੂੰ ਲੱਗਦਾ ਕਿੰਨਾ ਟਾਈਮ ਹੋ ਗਿਆ, 1.5 ਘੰਟਾ, 10 ਵਜੇ ਘੰਟਾ, 1.25 ਘੰਟਾ ਲੰਘਿਆ ਹੈ ਨਾ, ਸਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ। ਨਾਲ ਇਹਨਾਂ ਨੇ ਸਾਡੀ ਇਹ ਵੀ ਇੱਛਾ ਪੂਰੀ ਕੀਤੀ ਜਿਹ 'ਚ ਅਸੀਂ ਕਹਿੰਦੇ ਸੀ ਵੀ ਲਾਈਨ ਤੇ ਲੈ ਕੇ ਬਾਕੀ ਨਾਲ ਗੱਲਾਂ ਬਾਤਾਂ ਕਰਨੀਆਂ, ਇਹਨਾਂ ਨੇ ਲਾਈਨ ਵੀ ਓਪਨ ਕਰਤੀ ਸੀ। ਕਾਫੀ ਸਾਰਿਆਂ ਦੇ ਸਬਸਕ੍ਰਾਈਬਰਸ ਦੇ ਵਿੱਚੋਂ ਜਾਂ ਸਾਨੂੰ ਦੇਖਣ ਵਾਲੇ ਫੋਨ ਵੀ ਆਏ। ਰੀਅਲੀ thank you ਜੀ, ਬਹੁਤ ਵਧੀਆ, thank you ਜੀ। ਲਓ ਜੀ, ਹੁਣ ਵਧਾਈਏ ਅੱਗੇ ਸਫ਼ਰ ਤੇ ਘਰ ਵੱਲ ਚੱਲਦੇ ਆਂ। ਬਹੁਤ ਸੋਹਣਾ ਰਿਹਾ ਸਾਰਾ।
ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ ਚੰਗਾ ਲੱਗਾ ਤੇ ਮੈਂ ਪਹਿਲੀ ਵਾਰੀ ਨਾ, ਮੇਰਾ ਬ੍ਰਦਰ, ਅਸੀਂ ਤਰਨਤਾਰਨ ਜ਼ਿਲ੍ਹੇ ਨਾਲ ਬਿਲੋਂਗ ਕਰਦੇ।
ਹਾਂਜੀ।
ਤੇ ਰਈਏ ਦੇ ਲਾਗੇ ਸਾਡਾ ਪਿੰਡ ਹੈਗਾ ਜਲਾਲਾਬਾਦ।
ਰਈਆ?
ਹਾਂਜੀ।
ਸਾਡਾ ਰਾਜੀ ਆ, ਉਹਨਾਂ ਦਾ ਰਈਆ।
ਅੱਛਾ ਅੱਛਾ, ਰਈਆ ਫੇਰੂਮਾਨ ਦੇ ਲਾਗੇ।
ਹਾਂਜੀ।
ਤੇ ਮੇਰਾ ਬ੍ਰਦਰ ਕਵਲਜੀਤ ਢਿੱਲੋਂ, ਹਾਂਜੀ। ਉਹਨੇ ਸਭ ਤੋਂ ਪਹਿਲਾਂ ਮੈਨੂੰ ਕਿਹਾ ਸੀਗਾ ਵੀ ਤੁਸੀਂ ਭੈਣ ਜੀ ਵੇਖਿਆ ਕਰੋ ਤੁਹਾਡੇ ਵਲੌਗਸ, ਉਹ ਲਗਾਤਾਰ ਵੇਖਦਾ। ਤੇ ਅੱਜ ਜਦੋਂ ਮੈਨੂੰ ਪਤਾ ਲੱਗਾ ਸਵੇਰੇ ਵੀ ਤੁਸੀਂ ਦੇਸੀ ਰੇਡੀਓ ਤੇ ਆ ਰਹੇ ਆ, ਤੇ ਮੇਰੀ ਨੀਸ ਮੈਲਬੌਰਨ ਤੋਂ ਮੇਰੇ ਨਾਲ ਗੱਲ ਕਰ ਰਹੀ ਸੀ ਨਵਰੀਤ, ਜਦੋਂ ਉਹਨੂੰ ਮੈਂ ਦੱਸਿਆ ਨਾ ਤਾਂ ਉਹ ਕਹਿੰਦੀ, "ਭੂਈ, ਤੁਸੀਂ ਹੁਣੇ ਭੱਜ ਜਾਓ, ਤੁਸੀਂ ਚੱਲ ਜਾਓ।" ਉਹ ਵੀ ਤੁਹਾਨੂੰ ਕਹਿੰਦੀ ਇਹਨਾਂ ਦੀ ਮਤਲਬ ਜਿਹੜੇ ਵਲੌਗਸ ਹੁੰਦੇ ਬੜੇ ਇਨਫੋਰਮੇਟਿਵ ਹੁੰਦੇ ਆ।
ਵੀ ਛੇਤੀ ਲੰਘ ਨਾ ਜਾਣ ਕਿਤੇ। ਹਾਂਜੀ।
ਤੇ ਉਹ ਕਹਿੰਦੀ ਤੁਸੀਂ ਜ਼ਰੂਰ ਜਾਓ, ਤੇ ਫਿਰ ਮੈਂ ਉਸੇ ਵੇਲੇ ਫੋਨ ਬੰਦ ਕਰਕੇ ਤੇ
ਚਲੋ, thank you very much ਜੀ। ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਚਲੋ, ਮਿਲਦੇ ਆਂ ਜੀ ਫਿਰ ਕਦੇ ਜੀ। ਜੀ।
ਬਹੁਤ ਵਧੀਆ ਇੰਟਰਵਿਊ।
ਸਤਿ ਸ਼੍ਰੀ ਅਕਾਲ ਜੀ। ਜੀ, ਸ਼ੁਕਰੀਆ ਤੁਹਾਡਾ।
ਤੁਸੀਂ ਆਪਣਾ ਅਗਲਾ
ਹਾਂਜੀ।
ਬਹੁਤ ਚੰਗਾ ਲੱਗਾ।
ਜੀ, ਸ਼ੁਕਰੀਆ।
Thank you so much.
ਅੱਜ ਵਾਲੀ ਜਿਹੜੀ ਗੱਲਬਾਤ ਸੀ ਨਾ, ਵਾਕਈ ਦਿਲ ਖੁਸ਼ ਹੋ ਗਿਆ, ਇੰਨੀ ਕੁ ਜ਼ਬਰਦਸਤ। ਮਤਲਬ ਇੱਕ ਐ ਹੁੰਦਾ ਨਾ, ਤੁਹਾਨੂੰ ਟਾਈਮ ਦਾ ਪਤਾ ਨਹੀਂ ਲੱਗਦਾ ਵੀ ਟਾਈਮ ਕਦੋਂ ਲੰਘ ਜਾਂਦਾ, ਤੇ ਉਵੇਂ ਕਰਕੇ ਲੰਘਿਆ। ਕੁਛ ਜਿਵੇਂ ਤੁਹਾਨੂੰ ਦੱਸਿਆ, ਸਾਰਿਆਂ ਦੇ ਫੋਨ ਆਏ ਸੀ ਹਨਾ, ਫੋਨ ਕਾਲਸ ਲਾਈਆਂ। ਤੇ ਕੈਨੇਡਾ 'ਚ ਵੀ ਸਾਨੂੰ ਜਿਵੇਂ ਇੱਕ ਦਿਨ ਪਹਿਲਾਂ ਹੀ ਮੈਂ ਬੋਲਿਆ, ਰੇਡੀਓ ਤੇ ਕਹਿ ਰਹੇ ਆ, ਕਾਫੀ ਸਾਰੇ ਅਪਰੋਚ ਕਰ ਰਹੇ ਸੀ ਗੱਲਬਾਤ ਲਈ, ਤੇ ਉਹਨਾਂ ਨੂੰ ਪਲੀਜ਼ ਰਿਕੁਐਸਟ ਆ ਕਿ ਲਾਈਨ ਹੈ ਜਿਹੜੀ, ਫੋਨ ਲਾਈਨ ਖੁੱਲ੍ਹੀ ਰੱਖਿਓ ਤੇ ਆਪਾਂ ਸਾਰੇ ਦੇਖਣ ਵਾਲਿਆਂ ਨਾਲ ਤੇ ਉਹਨਾਂ ਦੇ ਸਵਾਲ ਨਾਲ ਲਵਾਂਗੇ ਤੇ ਫਿਰ ਗੱਲਾਂ ਬਾਤਾਂ ਹੋਣਗੀਆਂ, ਹੋਰ ਵੀ ਜ਼ਿਆਦਾ ਵਧੀਆ ਲੱਗੂਗਾ। ਤੇ ਹੁਣ ਅਸੀਂ ਘਰੇ ਚੱਲਦੇ ਆਂ ਤੇ ਲੰਚ ਕਰਦੇ ਆਂ ਜਾ ਕੇ। ਲਓ ਜੀ, ਇਹ ਆਪਾਂ ਪਹੁੰਚ ਗਏ ਆਪਣੇ ਘਰੇ ਤੇ ਅੱਜ ਕਹਿੰਦੇ ਮਾਮੀ ਜੀ ਨੇ ਬਣਾਈ ਆ ਕੜ੍ਹੀ। ਖੁਸ਼ਬੂਆਂ ਕਹਿੰਦੇ ਇੱਥੇ ਤੱਕ ਆਈ ਜਾਂਦੀਆਂ। ਇੱਕ ਤਾਂ ਇਹ ਆ, ਫੋਨ ਤੇ ਪਹਿਲਾਂ ਹੀ ਦੱਸ ਦਿੰਦੇ ਆ ਵੀ ਕੀ ਬਣਾਇਆ। ਭੁੱਖ ਲੱਗ ਗਈ ਕੜ੍ਹੀ ਸੁਣ ਕੇ। ਮੈਂ ਕੜ੍ਹੀ ਰੰਗੀ ਪੱਗ ਬੰਨ੍ਹੀ ਆ। ਖੋਲੋ ਦਰਵਾਜ਼ੇ, ਖੋਲੋ। ਲਓ ਜੀ, ਪਹੁੰਚ ਗਏ, ਪਹੁੰਚ ਗਏ। ਕਹਿੰਦੇ ਘਰੇ ਪਾ ਦੋ ਪ੍ਰਸ਼ਾਦੇ। ਹਾਏ ਹਾਏ, ਅੱਜ ਤਾਂ ਲਾਲਾਂ ਟਪਕ ਰਹੀਆਂ ਸੀ ਆਹ ਦੇਖ ਕੇ। ਕੜ੍ਹੀ, ਕੜ੍ਹੀ ਚੌਲ ਹੋਸਟਲ 'ਚ ਖਾਂਦੇ ਹੁੰਦੇ ਸੀ ਪੰਜਾਬੀ ਯੂਨੀਵਰਸਿਟੀ ਦੇ, ਤੇ ਅੱਜ ਬੜੇ ਦਿਨਾਂ ਬਾਅਦ ਕੜ੍ਹੀ ਚੌਲ ਦੁਪਹਿਰੇ ਖਾਣ ਨੂੰ ਮਿਲੇ।
ਹੋਰ ਪਾ ਦਾਂ ਚਟਣੀ?
ਹਾਂਜੀ, ਚਟਣੀ ਪਾ ਦਿਓ। ਮਾਮੀ ਸਾਡੀ ਐ ਚੰਗੀ ਹੈ ਜੀ, ਦੇਖੋ ਚਟਣੀ ਪੁਦੀਨਿਆਂ ਦੀਆਂ, ਧਨੀਏ, ਕਦੇ ਪਿਆਜ਼ਾਂ ਦੀ ਚਟਨੀਆਂ ਕੁੱਟ-ਕੁੱਟ ਰੱਖਦੀ ਹੈ। ਲੈ ਕਰੀਏ ਸ਼ੁਰੂ। ਆ ਜਾਓ ਖੁਸ਼ੀ, ਬੈਠੋ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ ਤੇ ਇਹਨੂੰ ਇੱਥੇ ਹੀ ਕਰਦੇ ਆਂ ਹੁਣ ਸਮਾਪਤ, ਜਿਹਦੇ ਚ ਤੁਹਾਨੂੰ ਦਿਖਾਈਆਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲ ਸੰਬੰਧਿਤ ਸਾਰੀਆਂ ਥਾਵਾਂ। ਆਉਣ ਵਾਲੇ ਵਲੌਗ 'ਚ ਹੋਰ ਵੀ ਤੁਹਾਨੂੰ ਜਿਹੜੀਆਂ ਇੰਪੋਰਟੈਂਟ ਤੇ ਹਿਸਟੋਰੀਕਲ ਚੀਜ਼ਾਂ ਉਹ ਦਿਖਾਉਂਦੇ ਰਵਾਂਗੇ ਤੇ ਤੁਸੀਂ ਜੁੜੇ ਰਹੋ ਆਪਣੇ ਸਫ਼ਰ ਨਾਲ ਇੰਗਲੈਂਡ ਤੋਂ। ਮਿਲਦੇ ਆਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।